ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਕੰਜਰ ਦੇ, ਬਾਹਲਾ ਧੱਕਾ ਕਰਦਾ ਤੂੰ।
ਬਾਬਾ ਯਾਰ, ਮੈਂ ਤੋਂ ਹੀ ਵੱਜ ਗਿਆ ਪੀ ਕੇ ਦਾਰੂ ਪੀ ਕੇ।
ਓਏ ਦਾਰੂ ਖਰਾਬ ਕਰਦੀ ਆ ਫਿਰ, ਤੈਨੂੰ ਆਖਿਆ ਯਾਰ, ਉਹ ਤਾਂ ਹੈ ਤਾਂ ਚੰਗੀ ਵਿਚਾਰੀ।
ਹੋਰ ਬਾਬਾ?
ਉਹ ਕਿਵੇਂ ਚਾਚਾ?
ਵਧੀਆ।
ਹੋਰ ਠੀਕ ਆ?
ਵਧੀਆ। ਕਿੱਧਰ ਫਿਰਦੇ ਹੋ?
ਕਿੱਧਰ ਕੀ ਯਾਰ, ਅਸੀਂ ਤਾਂ ਨਾ ਬਲੱਡ ਦੀਆਂ ਗੋਲੀਆਂ ਹੀ ਲਿਆਏ ਸੀ ਡਾਕਟਰ ਤੋਂ ਇਹਦੇ ਵਾਸਤੇ।
ਅੱਛਾ।
ਸਾਡਾ ਮਤਲਬ ਰੌਲਾ ਜਿਹਾ ਹੋ ਗਿਆ।
ਅੱਛਾ।
ਪਾਲੇ ਨੇ ਆਪਦੇ ਘਰ ਦੀ ਕੁੱਟੀ।
ਹੈਂ ਓਏ।
ਘਰ ਦੀ ਕੁੱਟੀ ਯਾਰ, ਪੀ
ਰਾਤ ਪੀਤੀ ਸੀ।
ਅੱਛਾ।
ਉਹ ਬਾਗੀ
ਉਹ ਤਾਰੀ ਹੋਰਾਂ ਕੋਲੇ ਬੈਠਾ ਸੀ ਯਾਰ, ਉਹਨਾਂ ਨੇ ਵੱਧ ਪਿਆਤੀ ਮੈਨੂੰ।
ਅੱਛਾ।
ਉਹ ਬਾਗੀ ਪੇਕੇ, ਉਹ ਬੰਦੇ ਖਰਾਬ ਨੇ, ਪ੍ਰੀਤ ਮੋਰੀ ਜਾਣਦਾ ਮੈਂ।
ਹਾਂ, ਮੈਂ ਦੇਖਿਆ ਮੈਂ ਵੀ।
ਉਹ ਬੈਲੀ ਖੈਲੀ ਬੰਦੇ, ਉਹ ਦਬਕੇ ਮਾਰੀ ਜਾਂਦੇ ਟੈਲੀਫੋਨ ਤੇ, ਤਾਂ ਬਲੱਡ ਘਟ ਗਿਆ
ਬਾਈ ਮੈਂ ਬਰਾਤ ਗਿਆ, ਮੈਨੂੰ ਪਤਾ ਬਹੁਤ।
ਉਹ ਬਰਾਤ ਤਾਂ ਗਿਆ ਹੁਣ, ਗੱਲ ਕਰ, ਹੁਣ ਸਪੋਰਟ ਤੇ ਰਹਿ।
ਮਦਦ ਕਰ ਯਾਰ, ਮਦਦ ਕਰ।
ਪਰਵਾਹ ਨਾ ਕਰ।
ਬਾਈ ਬਣ ਕੇ ਤੇਰੇ
ਤੇਰਾ ਪਿੰਡ ਸੀਜ਼ ਕਰ ਦਾਂਗੇ, ਹੋਰ ਦੱਸ।
ਵਾਹ ਓਏ ਜਵਾਨਾ ਤੇਰੇ, ਇਹੋ ਜਿਹੇ ਬੰਦੇ ਦੀ ਲੋੜ ਆ।
ਬੜਕ ਨਾ ਬੋਲ, ਜਿਹੜੇ ਹਿਸਾਬ ਤੇ ਕਰਦਾ ਉਹ ਹਿਸਾਬ ਤੇ ਲੱਗਦਾ
ਲੈ ਯਾਰ, ਤੂੰ ਹੁਣ ਦੱਸ, ਹੁਣ ਬੁਲਾ ਬੰਦੇ।
ਨਾ ਐ ਤਾਂ
ਬੰਦੇ ਦਾ ਆਪਾਂ ਤਿੰਨ ਹੀ ਬਹੁਤ ਆ, ਤੂੰ ਐ ਕਰੀਂ, ਸਾਡੇ ਕੋਲੇ ਘਰੇ ਆਈਂ, ਚਾਹ ਪਾਣੀ ਬਣਾ।
ਨਾ ਨਾ, ਤੂੰ ਚੱਲ ਆ ਗਿਆ।
ਉਹ ਗੱਲ ਨਾ ਕਰ, ਸਾਨੂੰ ਦੱਬ ਲਿਆ ਤੂੰ ਐਵੇਂ ਨਾ।
ਲੈ ਯਾਰ।
ਲੈ ਬੰਦਾ
ਪੱਕੀ ਗੱਲ ਹੈ।
ਉਹ ਬਾਬਾ ਆ ਗਿਆ, ਤੂੰ ਪਰਵਾਹ ਨਾ ਕਰ।
ਐ ਕਰੀਂ, ਸੰਦ ਚੱਕ ਲਈ ਚੰਗਾ।
ਬਸ ਜਮਾ।
ਲੈ ਬੰਦੇ ਵਾਧੂ ਯਾਰ, ਡਰੀਂ ਨਾ ਕਿਸੇ ਗੱਲੋਂ।
ਠੀਕ ਆ ਪਾਲਿਆ।
ਬੰਦਾ ਲਾ ਜਿਹੜਾ ਉਹ ਗੱਪੀ।
ਨਾ ਨਾ, ਬੰਦਾ ਬੈਲੀ ਆ ਖੱਬੀ ਖਾਨ, ਕਹਿਣ ਨੂੰ ਕੀ ਕਹਿਣਾ।
ਮੈਂ ਤਾਂ ਕਹਿੰਦਾ ਬਾਬਾ, ਮੈਨੂੰ ਤਾਂ ਡਰ ਲੱਗੀ ਜਾਂਦਾ, ਦੋ ਚਾਰ ਬੰਦੇ ਹੋਰ।
ਉਹ ਡਰ ਤਾਂ ਕੀ, ਕੱਲੇ ਤੋਤੇ ਡਰਨ ਦਾ, ਭੈਣ ਚੋਦ ਦੀ ਵੋਟਾਂ ਕਰਕੇ ਮੇਰੀ ਰਾਫਲ ਜਮਾ ਪਈ ਆ ਯਾਰ।
ਰਾਫਲ ਕਿਹੜੀ ਸੀ, ਐਂ ਕਿਉਂ ਗੱਪ ਮਾਰਦਾ
ਓਏ ਨਹੀਂ, ਕੰਜਰ ਦਾ ਚੋਣ ਜਾਬਤਾ ਲੱਗਾ ਨਹੀਂ, ਜਮਾ ਹੋ ਗਈ। ਨਹੀਂ ਹਟਦਾ ਨਹੀਂ ਸੀ ਪਿੱਛੇ ਮੈਂ। ਆਏ ਤੇਰੇ ਨਾਲ ਖੜੇ ਆ ਯਾਰ, ਮੈਨੂੰ ਮਾਰ ਕੇ ਭਾਵੇਂ ਜੀ ਕੋਈ ਲੰਘ ਜੇ।
ਮੇਰਾ ਤਾਂ ਮਨ ਖਰਾਬ ਹੋਈ ਜਾਂਦਾ ਬਾਬਾ।
ਉਹ ਆਏਂ ਨਾ ਡਰ, ਆਏਂ ਅਗਲਾ ਪਰਾਹੁਣੇ ਚੜਾਉਣੇ ਨੂੰ ਕੁੱਟੂ ਥੋੜੀ ਕੰਮ ਲਿਆ।
ਓ ਯਾਰ, ਬੈਲੀ ਖੈਲੀ ਬੰਦੇ ਆ ਉਹ।
ਹੈ ਤਾਂ ਇਹ ਜੀ।
ਹੈਂ?
ਚਲੋ ਕੱਲ ਮੰਨੀ ਤੇਰੀ ਮੈਂ।
ਮੈਂ ਤਾਂ ਕਹਿੰਦਾ ਪਹਿਲੀ ਪੈਰੀ ਡਿੱਗ ਪਊ, ਗਲਤੀ ਹੋ ਗਈ ਮੈਥੋਂ ਤਾਂ।
ਐਵੇਂ ਮਾੜਾ ਜਿਹਾ ਕਰਦਾ ਰਹੀਂ, ਆਏਂ ਨਹੀਂ ਕੁਛ ਹੁੰਦਾ।
ਕਰਦਾ ਰਹਾਂ।
ਵਾਹ ਓਏ ਤੇਰੇ ਕੰਜਰ ਦੇ, ਐਂ ਆਪਣੇ ਪਿੰਡ ਆ ਕੇ ਤਾਂ ਨਹੀਂ ਕੁੱਟ
ਜਦੋਂ ਆ ਗਏ ਤੂੰ ਵੀ ਨਾ ਭੱਜ ਕਿਤੇ, ਮੈਂ ਇਕੱਲਾ ਹੀ ਰਹਿ ਜਾਂ ਉੱਥੇ।
ਮੈਂ ਕਿਹਾ ਤੂੰ ਐਂ ਕਰ, ਚੰਗੀ ਬਣਾ ਚਾਹ, ਨਸ਼ਾ ਨੁਸ਼ਾ ਖਾ ਲੈ, ਗੰਡਾਸਾ ਫੜਾ ਦੇ ਮੈਨੂੰ। ਮੈਂ ਜਿਹੜਾ ਮੇਰਾ ਕੰਮ ਨੇ ਪਹਿਲਾਂ ਬੋਲਦੇ ਨਹੀਂ।
ਐਂ ਕਰ ਫਿਰ, ਮੈਨੂੰ ਥੋੜਾ ਜਿਹਾ ਦੇ ਨਸ਼ਾ।
ਖਾ ਲਾ ਨਾ, ਹਾਂ। ਚਿੱਤ ਖੜ ਜੂ।
ਵਾਹ, ਚਿੱਤ ਜਮਾ ਖੜ ਜੂ।
ਘਰੇ ਖਵਾਉਣਾ ਤੈਨੂੰ ਅੱਜ।
ਜਾਂ ਤਾਂ ਗੋਲੀ ਗੱਟਾ ਦੇ ਦੇ ਮੈਨੂੰ ਕੋਈ, ਜਾਂ ਮੈਨੂੰ ਕੋਈ ਨਸ਼ਾ ਹੋਰ।
ਦੂਜੇ ਮਾਰ ਲਾ ਤੇ ਚਿੱਟੇ ਜੰਨਾ ਹੋ ਜਾ।
ਉਹ ਕਰੇਚਰ ਜੇ।
ਭਾਵੇਂ ਦੀ ਕੁੱਟੀ ਜਾਣ।
ਦੋ
ਲੜਾਈ ਭਰੀ ਵੇਲੇ ਅਸੀਂ ਉਹੀ ਚੱਲਦੇ ਆ।
ਦੋ ਮਾਰਾਂ ਕਿ ਤਿੰਨ?
ਚਾਰ ਲਾ ਫਿਰ, ਚਗਾੜਾ ਕਰ।
ਚਾਰ ਲਾਈਏ ਨਾ।
ਹਾਂ, ਚਾਰ ਬਣਾ।
ਫੇਰ ਜਾ ਕੇ ਮਨ ਖੜੂ ਮੇਰਾ।
ਹਾਂ।
ਓਏ ਆਹ ਦੇਖ ਲੈ ਪੁਰਾਣਾ ਦਰਵਾਜ਼ਾ ਕੰਜਰ ਦਾ, ਦੇਖ ਲੈ ਇਹ ਘਰ ਹੁੰਦੇ ਸੀ, ਉਹ ਢਹਿ ਗਏ।
ਇਹ ਵੀ ਬਾਬਾ ਕੁੰਡਾ ਹੀ ਲੱਗਿਆ ਪਿਆ, ਮੈਂ ਲਾ ਬਾਹਰ ਬੂਰ ਵਗ ਗਿਆ।
ਨਹੀਂ, ਹੈ ਤਾਂ ਇੱਥੇ ਹੀ, ਮਤਲਬ ਵੀ ਨੌੜਾ ਬਣਾ ਲਿਆ।
ਹਾਂ।
ਪੁਰਾਣੇ ਜ਼ਮਾਨੇ ਕੱਲਾ ਆਹ ਰਹਿ ਗਿਆ ਸਾਡੇ ਪਿੰਡ 'ਚ।
ਚੱਲ।
ਹਾਂ, ਹੋਰ ਨਹੀਂ ਰਹਿ ਗਿਆ।
ਸਾਡਾ ਪਿੰਡ ਆਪਣਾ ਹੀ ਪਿੰਡ ਹੈ।
ਓਏ, ਊਂ ਗੱਲ ਕਰਨਾ ਵੀ ਆਪਣੇ ਪਿੰਡ ਆ ਰਹਿ ਗਿਆ। ਤੂੰ ਤਾਂ ਛੋਟਾ ਸੀ, ਦੇਖੇ ਨਹੀਂ ਹੋਣੇ ਨਾ।
ਹਾਂ, ਮੈਂ ਤਾਂ ਉਦੋਂ ਨਿੱਕਾ ਸੀ।
ਹਾਂ, ਪਹਿਲਾਂ ਆਪਣੇ ਵੀ ਸੀਗੇ, ਢਾਹ ਢੂਹ ਤੇ ਇਹਨਾਂ ਨੇ ਰੱਖ ਛੱਡਿਆ।
ਅੱਛਾ, ਆਪਣੇ ਸੀਗੇ ਬਾਬਾ?
ਕੁੱਲ ਦੀ ਹੁੰਦੇ ਸੀ।
ਉਹ ਤਾਂ ਖੈਰ ਮੈਂ ਨਿੱਕਾ ਹੁੰਦਾ ਹਵੇਲੀ ਵੀ ਸੁਣਦਾ ਰਿਹਾ, ਕਹਿੰਦੇ ਹਵੇਲੀ ਸੀਗੀ ਆਪਣੀ।
ਉਹ ਤਾਂ ਬੜੀ ਡਬਲ ਸੀ ਕੰਜਰ ਦੇ, ਉਹ ਤਾਂ ਤੂੰ ਮੈਨੂੰ ਲੱਗਦਾ ਜੰਮਿਆ ਵੀ ਨਹੀਂ ਹੋਣਾ। ਹਾਂ, ਉਹ ਫਿਰ ਐਂ ਸੀਗਾ। ਉਦੋਂ ਕੰਮ ਤੈਨੂੰ ਪਤਾ ਦੌਰ ਮਾੜਾ ਸੀ, ਉਦੋਂ ਸੋਹੀਆਂ ਠਾਹੀਆਂ ਦਰਵਾਜ਼ੇ, ਕੰਧਾਂ ਮੋਟੀਆਂ ਬਣਾ ਬਣਾ ਕੇ ਰੱਖਦੇ।
ਠੀਕ ਆ।
ਹੈਂ? ਉਦੋਂ ਮਤਲਬ ਵੀ ਲੁੱਟਾਂ ਖੋਹਾਂ ਦੀਆਂ ਲਾ ਲੈ ਹੋਰ, ਡਾਕੇ ਡੂਕੇ ਬਹੁਤ ਪੈਂਦੇ ਸੀ।
ਕਿਤੇ ਬਾਬਾ, ਮੈਨੂੰ ਤਾਂ ਐਂ ਡਰ ਲੱਗੇ ਨਾ ਕਿਤੇ ਪਹਿਲਾਂ ਹੀ ਆਪਣੇ ਜਾਂਦੇ ਨੂੰ ਘਰੇ ਨਾ ਆਏ ਬੈਠੇ।
ਆਹ ਓਏ ਤੇਰੇ, ਐਂ ਕੋ ਹੱਗੀ ਜਾਨਾ ਕੰਜਰ ਦਾ, ਬਲੇਟ ਬਲੇਟ ਸਿੱਟੀ।
ਉਹ ਯਾਰ ਬੰਦੇ ਤੋਂ ਭੈੜੇ ਆ ਉਹ।
ਭੈੜੇ ਨਹੀਂ, ਐਂ ਆ ਗੱਲ। ਦੇਖ, ਪਹਿਲੀ ਗੱਲ ਤਾਂ ਜਿਹੜਾ ਸਿਆਣਾ ਬੰਦਾ ਪਰੌਣੇ ਧਰੌਣੇ ਨੂੰ ਕੁੱਟਦਾ ਨਹੀਂ।
ਹਾਂ।
ਜੇ ਭਾਈ ਤੈਨੂੰ ਕੁੱਟਣ ਵੀ ਲੱਗੇ, ਮੇਰੀ ਲਾਸ਼ ਉੱਤੋਂ ਦੀ ਬੇਸ਼ੱਕ ਲੰਘ ਜਾਣ, ਫੁੱਦੀ ਉਹਦੀ ਮਾਂ ਦੀ ਤੇ ਤੱਤੀ ਵਾ ਨਹੀਂ ਲੱਗਣ।
ਕੇਰਾਂ ਮੈਂ ਗਿਆ ਸੀ ਸਹੁਰੀ।
ਹਾਂ।
ਤੇ ਉੱਥੇ ਵੀ ਮੈਂ ਪੀ ਲਈ।
ਅੱਛਾ।
ਤੇ ਮੈਨੂੰ ਘਰੋਂ ਕੱਢਤਾ ਸੀ ਉਹਨੇ ਰਾਤ ਨੂੰ।
ਅੱਛਾ ਜੀ।
ਤੇ ਮੈਂ ਤਾਂ ਤੁਰ ਕੇ ਆਇਆ ਪਿੰਡ ਮੈਂ ਤਾਂ।
ਹੈ ਤਾਂ ਕਰਤੂਤ ਹੀ ਇਹੋ ਜਿਹੀ ਆ, ਕੋਈ ਹਿਸਾਬ ਚ ਰਵੇ।
ਕਰਤੂਤ ਬਾਬਾ ਯਾਰ, ਦਾਰੂ ਪੀਤੀ ਚ ਰਿਹਾ ਨਹੀਂ ਜਾਂਦਾ।
ਮੈਂ ਤੈਨੂੰ ਇੱਕ ਦੱਸਦਾ, ਇਹ ਰੋਜ਼ ਰੋਜ਼ ਨਹੀਂ ਕੰਮ ਹੋਣੇ। ਜਿਹੜੀ ਲੜਕੀ ਤੇਰੇ ਘਰ ਦੀ ਹੈ ਨਾ ਲੜਕੀ, ਸਿਆਣੀ ਬਹੁਤ ਆ।
ਹਾਂ, ਹਾਂ। ਐਂ ਤਾਂ ਚੰਗੀ ਆ ਬਾਬਾ।
ਚਾਹ ਪਾਣੀ ਨੂੰ ਮੈਂ ਜਾਣਾ ਉਹਨਾਂ ਰਹਿਣਾ, ਇਹੋ ਜਿਹੀ ਧੀ ਪੁੱਤ ਮਿਲਦਾ ਨਹੀਂ ਦੁਬਾਰੇ, ਮੈਂ ਤੈਨੂੰ ਦੱਸਾਂ।
ਐਂ ਤਾਂ ਚੰਗੀ ਐ, ਗੱਲ ਕਰ ਮੈਂ ਇੱਥੋਂ ਖਾਧੀ ਪੀਤੀ ਚ ਬਾਜੇ ਗਿਆ।
ਨਾਲੇ ਐਂ ਕਿਹੜਾ ਯਾਰ ਕੱਚੀ ਬੱਚੀ ਵੀ ਦੁਬਾਰੇ ਵਿਆਹ ਹੋ ਜੂ, ਕੰਜਰ ਦੇ ਘਰ ਬੱਚੇ ਐਵੇਂ ਨਾ ਲੋਕਾਂ ਮਗਰ ਲੱਗਿਆ ਕਰ।
ਐਂ ਤਾਂ ਖੈਰ ਉਹ ਵੀ ਨਹੀਂ ਉਹ ਕਰਦੇ ਵੀ ਉਹ ਭੈਣ ਦੀ ਪੁੱਤ ਕਿਤੇ ਤਲਾਕ ਤਾਂ ਨਹੀਂ ਦੇ ਦੇਣਗੇ ਉਹ।
ਓਏ ਤੇਰੀ ਗੱਲ ਮੰਨ ਗਿਆ, ਪਰ ਯਾਰ ਜ਼ਰੂਰੀ ਆ ਬੇਇੱਜ਼ਤੀ ਕਰਾਉਣੀ? ਆਪਦੇ ਹੱਥ 'ਚ ਆ, ਦਾਰੂ ਛੱਡ ਦੇ।
ਛੱਡ ਦੂੰ।
ਕੋਈ ਜਾਨ ਨਿਕਲਦੀ ਆ ਮੂਤ ਦੀ ਘੁੱਟ।
ਬਸ ਤੇਰੇ ਕਹਿਣ ਤੇ ਅੱਜ ਤੋਂ ਬਾਅਦ ਛੱਡ ਦੂੰਗਾ ਫਿਰ, ਹੈਂ?
ਮੇਰੇ ਕਹਿਣ ਨਾਲੇ ਐਂ ਕਰ, ਅਗਲਾ ਆਉਂਦਾ ਮਾੜਾ ਜਿਹਾ ਰੋਬ ਸ਼ੋਬ, ਪੱਗ ਪੁੱਗ ਬੰਨ੍ਹ ਪੱਗ ਬੰਨ੍ਹ।
ਬੰਨ੍ਹ ਕੇ ਰੱਖ ਲੂੰ ਫਿਰ। ਹਾਂ।
ਠੋਕਵੀਂ ਪੱਗ, ਅਗਲਾ ਕਹਿੰਦਾ ਬੈਠਾ ਸਰਦਾਰ।
ਆਪਣੇ ਕੋਲੇ ਅਸਲਾ ਤਾਂ ਨਹੀਂ, ਇੱਕ ਗੱਲ ਕਰ, ਮੈਂ ਤਾਂ ਕਹਿੰਦਾ ਸੋਟੀ ਸਾਟੀ ਕੋਲੇ ਰੱਖ ਲੈਨੇ।
ਯਾਰ ਤੂੰ ਫਿਕਰ ਹੀ ਨਾ ਮੰਨ, ਤੋਤੇ ਦਾ ਨੂੰ 20 ਲੜਾਈਆਂ ਚਾਹੀਆਂ, ਕੋਈ ਐਵੇਂ ਥੋੜੀ ਆ।
ਬਾ ਪੱਕੀ ਗੱਲ ਆ ਉਹ।
ਸੋਟੀ ਦਾ ਬੜਾ ਮਾਹਰ ਸੀ ਮੈਂ।
ਹਾਂ।
ਲੈ 20 20 ਬੰਦੇ ਪਿੱਛੇ ਹਟਾ ਦਿਆਂ।
ਵੀ ਤੋਂ ਬੁੱਟ ਖਾਧੀ ਹੁਣ।
ਮਾਰੀ ਜੰਨਾ।
ਬੰਤ, ਤੋਰੀ ਚੱਲ ਛੇਤੀ ਛੇਤੀ।
ਓ ਤੋਰੀ ਚੱਲਦੇ, ਐਂ ਕਿਉਂ ਕਰਦਾ ਹੈਂ?
ਮੈਨੂੰ ਅੱਖ ਵੀ ਆ ਰਹੀ ਆ।
ਓਏ ਕੋਈ ਨਹੀਂ, ਕੋਈ ਨੀ, ਠੰਡਾ ਰਹੀਂ।
ਪੂਰੀ ਨੂੰ ਕਹੇ ਪਿੱਛੇ ਨਾ ਹਟੀ।
ਨਹੀਂ ਨਹੀਂ, ਤੋਰੀ ਆ ਤੂੰ ਦੂਰ।
ਤੂੰ ਘੱਟ ਤਾਂ ਤੁਰਦਾ ਹੀ ਨਹੀਂਗਾ।
ਓ ਤੋਰੀ ਆ।
ਉਹ ਤੁਰਦਾ ਹੀ ਨਹੀਂ ਇਹ ਤੋਂ ਬਾਅਦ।
ਓ ਗੇਰ ਹੋਰ ਲਾ ਲਾ।
ਤੋਰੀ ਚੱਲ।
ਹੋਰ।
ਬਸ ਇੰਨਾ ਹੀ ਹੈ।
ਮੁੜ ਕੇ ਲੇਟ ਹੋ ਜਾਂਗੇ।
ਹੋਰ ਗੇਰ ਹੀ ਨਹੀਂ ਹੈਗਾ ਕੋਈ।
ਓਏ ਹਾਏ,
ਹੁਣ ਬਾਹਲਾ ਭੱਜਦਾ ਪਿਆ ਯਾਰ।
ਰੇਸ ਘੱਟ ਦੇ ਬੈਠ।
ਪ੍ਰਵਾਹ ਨਾ ਮੰਨ, ਤੋਤੇ ਦਾਰੂ ਖਿੱਚੀਆ ਖਿੱਚੀਆ ਮਾੜਾ ਜਿਹਾ।
ਬੰਤ ਕਤਲ ਕੀਤਾ ਹੋਇਆ ਮਿੱਟੀ 'ਚ ਨਾ ਰਲ ਜਾਣ।
ਓਏ ਨਹੀਂ ਨਹੀਂ, ਆਏ ਨਹੀਂ, ਆਪਾਂ ਪਹਿਲਾਂ ਗੱਲ ਕਰਾਂਗੇ ਜਾ ਕੇ।
ਗੱਲ ਕਾਹਦੀ ਕਰਨੀ ਇਹਦਾ ਠੱਠ ਕਰਦੇ ਯਾਰ।
ਓਏ ਐ ਤਾਂ ਪੁੱਛਣਾ ਹੀ ਪੈਂਦਾ, ਐ ਘਬਰਾਉਂਦੇ ਨਹੀਂ ਹੁੰਦੇ।
ਫਿਰ ਤੂੰ ਹੀ ਕਰ ਲਈ, ਮੇਰਾ ਤਾਂ ਸੁਭਾਅ ਗਰਮ ਆ, ਮੈਥੋਂ ਵਾਜੂ।
ਹਾਂ, ਮਾੜੇ ਨਾਲੇ ਮਾੜੇ ਗਮਦੂਰ ਨੂੰ ਠੰਡਾ ਰੱਖੀ।
ਤੂੰ ਠੰਡਾ ਰਹੀ, ਕਿਹੜਾ ਧੱਕਾ ਨਹੀਂ ਕਰਨਾ।
ਹਾਂ
ਕੋਈ ਨਹੀਂ ਕੋਈ ਨਹੀਂ, ਮੈਂ ਕੱਕਾ।
ਕੁੜੀ ਵਸਾਉਣੀ ਵੀ ਆਪਾਂ।
ਹਾਂ, ਟਿਕਾਈ ਨਾਲ ਗੱਲ ਕਰਾਂਗੇ।
ਠੀਕ ਆ ਗੱਲ, ਕੋਈ ਨਹੀਂ, ਟਕਾਈ ਨਾ ਹੀ ਕਰਾਂਗੇ।
ਹਾਂ, ਘਾਬਰੀ ਨਾ।
ਤੂੰ ਮੈਨੂੰ ਦੱਸਦੀ, ਤੂੰ ਮਾੜਾ ਜਿਹਾ ਕਰਾਂ।
ਬਸ ਠੀਕ ਆ।
ਹਾਂ, ਤੋਰੀਓ ਕੰਮ ਤੇ ਰੱਖ, ਪਿੰਡ 'ਚ ਪਤਾ ਲੱਗ ਜਾਵੇ ਕੁੜੀ ਦੇ ਆਏ ਆ।
ਹਾਂ
ਠੀਕ ਆ।
ਹਾਂ, ਵੀ ਬੰਦੇ ਪਹੁੰਚੇ ਆ,
ਹਾਂ,
ਇਹਨਾਂ ਨੂੰ ਕੋਈ ਟੱਕਰਿਆ ਨਹੀਂ।
ਟੱਕਰਿਆ ਨਹੀਂ ਇਹਨਾਂ ਨੂੰ, ਤਾਂ ਹੀ ਕਰਕੇ ਉੱਤੇ
ਹਾਂ
ਟੱਕਰਿਆ ਬੰਸਰੀ ਵਾਲਾ।
ਚੜ੍ਹਦੇ ਨੇ।
ਹਾਂ, ਹੁਣ ਟੱਕਰਿਆ ਸਿਰੇ ਵਾਲੇ।
ਹਾਂ ਹਾਂ, ਇਹਨਾਂ ਨੂੰ ਕੋਈ ਟੱਕਰ ਹੀ ਨਹੀਂ, ਤਾਂ ਕਰਕੇ ਡਰਦੇ ਨੇ ਇਹ।
ਪ੍ਰਾਹੁਣਾ ਤਾਂ ਸੀ ਉਹਦੀ ਮਾਂ ਵਾਲੀ ਉਹ ਹੈ।
ਹਾਂ,
ਓਏ ਉਹਦੀ ਮਾਂ ਵਾਲੀਆਂ ਉਂਗਲਾਂ ਲਾਉਂਦੀ ਆ ਪ੍ਰਾਹੁਣੇ ਦੇ।
ਮਾਂ ਨੂੰ ਦੇ ਦਾਂਗੇ ਛੋਲੇ,
ਹਾਂ, ਮਾਂ ਸੈੱਟ ਕਰਨੀ ਪਊ।
ਉਹਦੀ ਕਰਨੀ ਬੂਟਾ ਟਿਕਾਣੇ।
ਹਾਂ ਹਾਂ,
ਤੋਰੀ ਚੱਲ, ਲੇਟ ਨਾ ਹੋ।
ਅੱਜ ਪਾਸਾ ਕਰਕੇ ਹੀ ਚੱਲਾਂਗੇ।
ਜਮਾ ਤੂੰ ਲਈ ਆ।
ਹਾਂ, ਆਓ। ਓਏ ਐਂ ਦੀ ਚੱਲ ਗਏ ਕਿ ਇੱਧਰ ਦੀ?
ਲਈ ਆਉਣੇ ਆ
ਆਏ ਵੀ ਕੱਢ, ਆਏ ਵੀ
ਐਂ ਦੀ
ਇੱਧਰ ਦੀ।
ਗੱਡੀ ਖੁੱਲੀ, ਪਿੰਡ 'ਚ ਪਤਾ ਤਾਂ ਲੱਗੇ।
ਤਾਂ ਚੱਲਦੇ ਆ।
ਅੱਛਾ,
ਆ ਮਗਰ ਰੱਖੀ ਮਾੜਾ ਜਾ।
ਕੋਈ ਨਹੀਂ ਕੋਈ ਨਹੀਂ, ਰੱਖੇ ਹੀ ਮਗਰ।
ਇਹਦੀ 735 ਦੀ ਇਹੋ ਜਿਹੀ ਰੇਸ ਮਾਰਨੀ ਆ, ਗੇਟ ਹਿੱਲ ਜਾਣ ਪਿੰਡ ਦੇ।
ਹਾਂ, ਬਸ ਠੀਕ ਆ।
ਪਟਾਰਾ ਝੋਟੇ ਦਾ।
ਹਾਂ, ਪਤਾ ਲੱਗ ਜੇ।
ਹਾਂ, ਇਹ ਕੀ ਜਾਣੂ ਪਰਾਉਣਾ ਲੋਟ ਹੀ ਨਹੀਂ ਆਉਂਦਾ।
ਹਾਂ ਹਾਂ ਹਾਂ, ਬਸ ਹੁਣ ਲੋਟ ਕਰਕੇ ਹੀ ਚੱਲਾਂਗੇ।
ਹਾਂ,
ਹਾਂ, ਓ ਤੋਰੀਆ ਤੋਰੀਆ।
ਉਹ ਤੋਰੀਓ ਨਾ ਤੋਰੀਓ ਨਾ, ਕੋਈ ਨਹੀਂ।
ਉਹ ਤੋਰੀ ਆ
ਹਾਂ,
ਹਾਂ, ਤੂੰ ਜਾਂਦੇ ਨਹੀਂ ਮਾਰਾ।
ਓ ਨਹੀਂ ਨਹੀਂ, ਪਹਿਲਾਂ ਗੱਲ ਕਰਾਂਗੇ।
ਕਰ
ਮੈਂ ਕਰ ਲੂੰਗਾ, ਕੋਈ ਨਹੀਂ।
ਉਹ ਅਸਲਾ ਉਸਲਾ ਗਮਦੂਰਾ ਪੇਟ 'ਚ ਰੱਖਿਆ ਪਿਆ।
ਬਸ ਠੀਕ ਆ।
ਤੂੰ ਕਦੇ ਪਛਤਾਉਣ ਨੂੰ ਲੜਕਾ ਦੇ ਤਾਂ ਔਖਾ ਹੋ
ਓ ਨਹੀਂ ਨਹੀਂ, ਉਹਨੂੰ ਸਮਝਾ ਦਿਆਂਗੇ।
ਚੱਲ ਚੱਲ, ਹੋ ਜਾ ਭੱਜ ਕੇ ਮੂਹਰੇ।
ਨਾ ਰੱਖਾ ਦਾ ਪਾਏ।
ਹੋਰ ਇਹੋ ਜਿਹਾ ਕੰਮ ਥੋੜੀ ਕਰਨਾ।
ਹਾਂ, ਚੰਗਾ ਚੱਲੀ ਨੂੰ ਕਦੇ
ਹਾਂ ਹਾਂ, ਪਹਿਲਾਂ ਟਿਕਾਈ ਨਾਲ ਗੱਲ ਕਰਾਂਗੇ।
ਰਾਉਂਡ ਰੂਟ ਤਾਂ ਪਾਏ ਆ ਉੱਤੇ ਰਬੜ ਦੇ ਨਾਲ।
ਹਾਂ ਹਾਂ, ਪਾਏ ਹੋਏ ਆ।
ਬੈਗ ਦੀ ਭਰ ਕੇ ਰੱਖੀ।
ਹਾਂ, ਬਸ ਠੀਕ ਆ।
ਪਤਾ ਲੱਗ
ਹਾਂ।
ਕੰਜਰ ਦੇ ਹੁਣ ਸੋਹਣਾ ਲੱਗਦਾ ਨੀ ਤੈਨੂੰ, ਆ ਪੱਗ ਪੁੱਗ ਬੰਨ ਕੇ ਰੱਖੇ।
ਆਹ ਤਾਂ ਚੰਗਾ ਕੀਤਾ ਬਾਬਾ, ਬੰਨਤੀ।
ਹੋਰ ਉਹ ਮੂਕੇ ਜਾਣਾ ਬੁਰਾ ਲੱਗਦਾ, ਮਾੜਾ ਜਿਹਾ ਰੋਬ ਹੋਵੇ
ਹੋਰ ਹਾਂ, ਰੋਬ ਬਣਦਾ ਠਾਂਦਾ ਬੰਦਾ ਸੋਹਣਾ ਲੱਗਦਾ।
ਨਾ। ਤੈਨੂੰ ਪੱਕਾ ਪਤਾ ਹੋਣਗੇ ਕੰਜਰ ਦਾ ਜੰਟਾ ਵੀ ਨਾ ਆਇਆ ਯਾਰ, ਬੰਦੀ ਦੋ ਰਹਿ ਗਏ।
ਆਉਣਗੇ। ਉਹ ਤਾਂ ਮੈਂ ਤੈਨੂੰ ਆਖੀ ਸੀ ਵੀ ਜਵਾਨ ਨਾਲ ਹੈ ਹੀ ਨਹੀਂਗਾ।
ਊਂ ਤਾਂ ਆਪਣੇ ਕੋਲ ਕੁੱਤਾ ਵੀ ਬੜਵਈਆ ਕੇ ਨਹੀਂ ਪੈਂਦਾ।
ਤੇ ਕੁੱਤਾ ਕੀ ਕੰਮ ਕਰੂ ਯਾਰ ਬੰਦਿਆਂ ਮੂਹਰੇ?
ਪੂਰਾ ਫਰਕ ਹੁੰਦਾ ਜਾਨਵਰ ਦਾ।
ਬਾਬਾ ਯਾਰ, ਮੈਂ ਤਾਂ ਬਲੱਡ ਘਟੀ ਜਾਂਦਾ।
ਤੂੰ ਐਂ ਕਰ।
ਹਾਂ।
ਮੈਂ ਵੀ ਲੜਾਈਆਂ ਚ ਐਰੀ ਮਾਂ ਦੀ ਫੁੱਦੀ ਬਾਜਰਾ ਦੂੰ ਯਾਰ, ਮੈਂ ਬੈਠਾ, ਫਿਕਰ ਨਾ ਕਰੀ।
ਪੱਕੀ ਗੱਲ ਹੈ?
20 ਬੰਦਿਆਂ ਦਾ ਕੱਲਾ ਨਹੀਂ ਆਉਣ ਮੈਂ।
ਬਾ ਡਾਂਗ ਕੋਲੇ ਰੱਖੀ।
ਮੈਂ ਕਿਹਾ ਯਾਰ ਖੜ ਜਾ ਤੂੰ ਫਿਰ ਹਜੇ।
ਉਹ ਐ ਤਾਂ ਕੋਈ ਨਹੀਂ ਖੜ
ਨਹੀਂ, ਤੂੰ ਕਹਿ ਦੇਣਾ ਖੰਨੀ ਜਾਣ ਕੇ।
ਹਾਂ।
ਅਸੀਂ 20 ਲੜਾਈਆਂ ਚ ਆਏ, ਤੂੰ ਆਉਂਦੇ ਮਡਾਸਾ ਮਡੂਸਾ ਮਾਰਨੇ ਦੀ ਮਾਂ।
ਹਾਂ, ਬਸ ਤਕੜਾ ਰਹੀਂ ਮੇਰੇ ਨਾਲ।
ਮੈਂ ਕਿਹਾ ਯਾਰ ਪੱਚਰੇ ਦਾ ਤੂੰ ਗੱਲਾਂ ਕਿਹੜੀਆਂ ਕਰਦਾ?
ਊਂ ਤਾਂ ਬਾਬਾ ਮੈਨੂੰ ਮਤਲਬ ਟਰੈਕਟਰ ਜੇ ਖੜਕਦੇ ਲੱਗਦੇ ਯਾਰ, ਆ ਗਏ।
ਖੜਕੀ ਜਾਂ ਤੂੰ ਦਬ ਨਾ ਯਾਰ, ਮੈਂ ਬੈਠਾ ਜੀ ਭੈਣ ਇੱਥੇ ਕੋਈ ਵੜ ਕੇ ਦਿਖਾਵੇ।
ਹੈਂ? ਬਾ ਠੀਕ ਆ ਤੂੰ ਮੈਂ ਹੈਂ?
ਹਾਂ, ਉਹਨਾਂ ਨੂੰ ਮਾਰੇ ਟੈਲੀਫੋਨ ਕਰਦੇ ਭਾਵੇਂ ਕਦੇ ਆਇਓ ਤਿਆਰ ਆ।
ਨਾ ਟੈਲੀਫੋਨ ਦਾ ਕੀ ਕਰਨਾ, ਆਉਣਗੇ ਹੀ, ਪਤਾ ਹੀ ਆਪਾਂ ਨੂੰ।
ਪਰਵਾਹ ਹੀ ਨਾ ਮੰਨ ਕਿਸੇ ਗੱਲ ਦੀ, ਕੱਲੇ ਹੀ 20 ਵਰਗਾ।
ਬਸ ਤੇਰੇ ਨਾਲ ਹੌਸਲਾ ਹੋ ਗਿਆ ਬਾਬਾ ਮੈਨੂੰ।
ਲੈ ਦਬੀ ਨਾ।
ਨਾ ਨਾ, ਦਬਣਾ ਕਿਹੜੀ ਗੱਲ ਤੋਂ ਆਪਾਂ।
ਹਾਂ, ਆਉਣ ਦੇਖ ਮੈਂ ਕਰਦਾ ਗੱਲ।
ਬਸ ਠੀਕ ਆ।
ਆ ਗਿਆ ਘਰ ਬੰਤ ਲਗੀ।
ਹਾਂ ਹਾਂ, ਆਹੀ ਆ ਘਰ, ਆ ਗਿਆ।
ਲਾ ਪਿੰਡ ਚ ਨਿਕਲ ਨਹੀਂ ਦੇਣਾ ਕੋਈ ਬਾਹਰ।
ਓਏ ਐਂ ਕਾਹਨੂੰ ਬੋਲੀ ਜਾਂਦਾ ਯਾਰ?
ਇਹ ਕੀ ਜਾਣੇ ਕਿ ਠਿੱਠ ਕਰਦੇ ਯਾਰ।
ਉਹ ਕੋਈ ਨੀ, ਕੋਈ ਨੀ, ਗੱਲ ਕਰਾਂਗੇ ਟਕਿਆਈ ਨਾਲ।
ਬੰਦ ਕਰ ਗਿਆ, ਬੰਦ ਕਰ। ਹੁਣ ਕਰਿਆ ਅਸਲਾ ਲਿਆ ਟਰੈਕਟਰ ਦਾ।
ਓਏ ਖੜ ਜਾ ਯਾਰ, ਐਂ ਕਿਉਂ ਕਰੀ ਜਾਂਦਾ ਕਮਲਿਆਂ ਵਾਂਗੂ?
ਬੰਤ ਤੂੰ ਹੀ ਠੰਡਾ ਪੈ ਪੈ ਕੇ ਠਿੱਠ ਕਰਨ ਲੱਗਾ ਹੋ।
ਓਏ ਨਹੀਂ ਨਹੀਂ, ਐਂ ਕੋਈ ਗੱਲ ਕਰਾਂਗੇ ਯਾਰ, ਉਹੀ ਗੱਲ ਤੇਰੀ।
ਚਮਲਾਤਾ ਤੂੰ ਜਮਾ।
ਉਹ ਰੋਕਦਾ ਚਾਚਾ ਇੱਥੇ ਕਰਦੇ ਆ।
ਓ ਬੰਦ ਕਰ ਦੇ, ਬੰਦ।
ਉਹ ਅਸਲਾ ਚੱਕ।
ਓਏ ਕਾਹਨੂੰ ਯਾਰ ਅਸਲਾ ਹੋਈ।
ਦੋ ਚਾਰ ਫੈਰ ਤਾਂ ਕੱਢ ਕੇ ਬੰਤ, ਪਤਾ ਲੱਗ ਜੂ ਖੜਦੀ ਨਹੀਂ ਇਹ ਉਹਨਾਂ ਚਿਰ।
ਓ ਕਾਹਨੂੰ ਕਾਹਨੂੰ?
ਅੱਗੇ ਕਤਲਾਂ 'ਚ 20 ਸਾਲ ਲੱਗ ਗਏ, ਮਹੀਨਾ ਹੋਇਆ ਛੁੱਟੇ ਨੂੰ।
ਉਹ ਕੋਈ ਨੀ, ਫੇਰ ਕੰਮ ਦੀ ਵਡਿਆਈ ਹੁੰਦੀ ਆ ਯਾਰ, ਉਹੀ ਗੱਲ।
ਵਡਿਆਈ ਵਾਲੀ ਗੱਲ ਨਹੀਂ, ਉਹ ਠਿੱਠ ਕਰਤੇ ਤੁਸੀਂ ਚਮਲਾ ਰੱਖੇ ਨੂੰ ਮੈਥੋਂ ਮਗਰੋਂ।
ਉਹ ਨਹੀਂ ਨਹੀਂ, ਐ ਹੁਣ ਧੀ ਭੈਣ ਬਸਾਉਣੀ ਵੀ ਹੁੰਦੀ ਆ, ਉਹੀ ਗੱਲ, ਤੂੰ ਤਾਂ ਕਮਲਿਆਂ ਵਾਂਗੂ ਬੋਲੀ ਜਾਂਦਾ।
ਉਦੋਂ ਲੈ ਅਸਲਾ ਚੱਕ,
ਕੋਈ ਨੀ, ਕੋਈ ਨੀ, ਕੋਈ ਨੀ, ਮੈਂ ਆਖੀ ਜਾਂਦਾ
ਓ ਉਹ ਮੇਰੀ
ਠੰਡਾ ਨਾ ਚੱਲੀ।
ਚਾਚਾ ਤੂੰ ਮੈਨੂੰ ਦੱਸ ਦੀ, ਆਪਾਂ ਪੱਚਰੇ ਡਾਲਾਂਗੇ।
ਗੱਲ ਸੁਣ, ਮੇਰੀ ਗੱਲ ਸੁਣ, ਇਹ ਤਾਂ ਐਵੇਂ ਬੋਲੀ ਜਾਂਦਾ, ਅਸਲਾ ਉਸਲਾ ਨਾ ਲਿਆਈ ਚੱਕ ਕੇ, ਚੰਗਾ।
ਕੋਈ ਨੀ, ਚੱਲ ਦੇਖਾਂਗੇ ਹਿਸਾਬ ਕਿਤਾਬ।
ਹੋਰ ਗੱਲ ਕਰਾਂਗੇ ਟਕਿਆਈ ਨਾਲ।
ਕੋਈ ਨੀ, ਹਿਸਾਬ ਕਿਤਾਬ ਦੇਖਾਂਗੇ।
ਹਾਂ।
ਕਰ ਲਾ ਟਕਿਆਈ, ਟਕਿਆਈ ਨਹੀਂ ਚਮਲਾਤਾ ਤੇਰੀ ਨੇ।
ਓਏ ਆ ਜਾ, ਕੋਈ ਨਹੀਂ ਫਿਰ, ਐਂ ਕਿਉਂ ਬੋਲੀ ਜਾਂਦਾ ਯਾਰ?
ਆ ਗਏ ਬਾਬਾ ਓਏ, ਉਹ ਆ ਗਏ।
ਹੈਂ, ਸੌ ਖਾ।
ਆ ਤਾਂ ਸਹੁੰ ਵਾਲੀ ਕਿਹੜੀ- ਉਹ ਡਰਦਾ ਕਿਉਂ ਆ?
ਉਹ ਭੈਣ ਦੇ ਲੰਨ ਦਾ। ਓਏ ਇੱਕ ਮਿੰਟ ਖੜ ਜਾ, ਉਹ ਕਟਵਾਏਗਾ ਤੈਨੂੰ, ਖੜ ਜਾ, ਓ ਖੜ ਜਾ, ਖੜ ਜਾ, ਖੜ ਜਾ, ਓ ਖੜ ਜਾ, ਕਟਵਾ ਦੇਣਾ ਭੈਣ ਓ ਬਹਿ ਜਾ ਤੂੰ,
ਤੂੰ ਡਰਦਾ ਕਿਉਂ? ਬਸ ਤੂੰ ਵੀ ਮੇਰਾ ਸਾਥ ਛੱਡ ਗਿਆ। ਤੂੰ ਡਰਦਾ ਕਿਉਂ ਆ ਯਾਰ?
ਐਂ ਕਿਉਂ ਕਰੀ ਜਾਂਦੇ ਆ?
ਮੈਂ ਆਪੇ ਛਡਾ ਦੂੰ, ਮੈਂ ਆਪੇ
ਮੱਲਾ ਦੌਰਾ ਦੂਰਾ ਪੈ ਗਿਆ ਧੀ ਚੋਦ ਨੂੰ ਤੈਨੂੰ।
ਹਾਂ
ਛਡਾ ਦੂੰ, ਬਹਿ ਜਾ, ਬਹਿ ਜਾ
ਉਹ ਚੰਗਾ।
ਤੇ
ਯਾਰ।
ਮੈਨੂੰ ਤਾਂ ਆਪ ਲੱਗ
ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਚਾਚਾ ਜੀ।
ਹੁਣ ਤਾਂ ਲੱਗ ਗਏ ਜਿਹੜੇ ਲੱਗਣੇ ਸੀ ਪੈਰੀਂ
ਹੋ ਠੀਕ ਆ।
ਹਾਂ
ਹੱਥ।
ਕਿਉਂ?
ਹਾਂ।
ਉਹ ਠਿੱਠ ਕਰਿਆ ਤੂੰ ਇਹਨਾਂ ਨੂੰ ਮਗਰੋਂ।
ਮੈਂ ਤਾਂ ਕੋਈ ਠਿੱਠ ਨਹੀਂ ਕੀਤਾ
ਉਹ ਕੋਈ ਨੀ, ਬਹਿ ਜਾ, ਚੱਲ ਕੋਈ ਬਹਿ।
ਬੈਠ ਉੱਥੇ।
ਬਾਪੂ ਜੀ।
ਆ ਇਹਨੂੰ ਕੀ ਹੋਇਆ, ਦੌਰਾ ਦੂਰਾ ਪੈ ਲੱਗੇ
ਆ ਕਿਹੜਾ ਓਏ? ਓਏ
ਹਾਂ ਭਾਈ, ਭਾਈ ਮੈਂ ਤਾਂ ਚਾਚਾ,
ਇੱਥੇ
ਤੂੰ ਬਾਹਰ ਨਿਕਲ ਯਾਰ।
ਬਾਹਰ ਬੈਠ ਡਾਂਗ ਲੈ।
ਇੱਥੇ ਕੀ ਕਰਦਾ ਹੈ?
ਥੱਲੇ ਰੁਕਦਾ।
ਮੈਂ ਤਾਂ ਚਾਚਾ। ਉਹ ਖੱਡ ਪੈ ਗਈ, ਚੂਹੇ ਰਹਿੰਦੇ ਇੱਥੇ।
ਸਾਲਾ ਕੱਢਦਾ।
ਤੂੰ ਠਾ ਤਾਂ ਸੀ ਨਾ ਮੈਨੂੰ।
ਮੈਂ ਗੋਲੀਆਂ ਧਰਦਾ ਸੀ ਚੂਹਿਆਂ ਨੂੰ।
ਬਾਹਰ ਨਿਕਲ ਯਾਰ।
ਡਾਂਗ ਦੇਖ ਧਰੀ, ਹੁਣ ਥੱਲੇ ਕਿਉਂ ਵੜਦਾ ਹੈ?
ਨਾ ਚੂਹਿਆਂ ਨੂੰ ਗੋਲੀਆਂ ਧਰਦਾ ਸੀ।
ਨਾ ਅਸੀਂ ਲਿਆਏ ਆ ਗੋਲੀਆਂ ਰੱਖਣ ਨੂੰ।
ਤੂੰ ਅੱਜ ਬਾਹਰ ਆ, ਅਸੀਂ ਹੈਗੇ ਆ ਸਾਡੇ ਕੋਲੇ।
ਹੋਰ ਬਾਈ ਬੰਤ ਠੀਕ ਆ ਪਰਿਵਾਰ ਆ?
ਹਾਂ ਠੀਕ ਹੈ।
ਹੋਰ ਬਾਈ ਪ੍ਰੀਤਮ ਸਿਆ?
ਹੋ ਠੀਕ ਆ, ਹੋ ਠੀਕ ਆ ਤਾਇਆ ਚੰਦ,
ਠੀਕ ਆ, ਖੜਾ ਹੋ ਬਾਈ।
ਵਧੀਆ ਕਮਜ਼ੋਰ ਵਧੀਆ।
ਠੀਕ ਆ।
ਖੜਾ ਹੋ, ਖੜਾ ਹੋ।
ਮੈਂ ਇਹਨੂੰ ਕਢਾ ਲਈਏ ਤੁਹਾਡੇ
ਤੁਹਾਡੀ ਭੈ ਆ ਇਹਦੀ
ਹਾਂ
ਠਿੱਠ ਕਰਤੇ ਤੁਸੀਂ।
ਭਾਈ ਮਾਰੀ ਕਰਦਾ, ਬਹੁਤ ਲੜਿਆ ਮੈਂ ਇਹਨੂੰ।
ਹਾਂ, ਲੜਿਆ।
ਫੁੱਦੀ ਦੇ ਸ਼ਹਿਆਂ ਦੇ ਇਹਨਾਂ ਕੋਲੋਂ ਓਏ।
ਮੈਂ ਉਹ ਨਹੀਂ ਨਹੀਂ,
ਹਾਂ
ਨਾ ਬਹਿ ਜਾਓ ਬਾਪੂ ਜੀ।
ਕੋਲੇ ਡਾਂਗਾ ਲੈ ਕੇ ਬਹਿਣਾ ਤੂੰ।
ਨਹੀਂ, ਮੈਂ ਇਹਨੂੰ ਆਖਿਆ, ਮੈਂ ਕਿਹਾ ਲਟਕੀ ਇਹ ਤਾਂ ਕੁੱਤੇ ਹਲਕਿਆ ਕੁੱਤਾ ਚੁੰਬੜਿਆ ਸੀ ਯਾਰ, ਓਏ ਕੁੱਤਾ ਚੁੰਬੜਿਆ ਸੀ ਯਾਰ।
ਨਾ ਕਾਹਦੇ ਵਾਸਤੇ ਰੱਖੀ ਐ?
ਖੜ ਜਾ ਯਾਰ।
ਨਹੀਂ ਕਰਦਾ।
ਹਾਂ, ਉਹੀ ਗੱਲ ਯਾਰ।
ਤੂੰ ਰੱਖ ਲੈ ਲਿਆ ਓਏ।
ਉਹ ਕਾਂ
ਮੰਨਿਆ ਕਰੋ ਭਾਈ, ਉਹ ਯਾਰ ਆਪਣਾ
ਤੁਹਾਨੂੰ ਟੱਕਰੇ ਨਹੀਂ ਕੋਈ।
ਬਹਿ ਜਾਓ ਜੀ, ਬਹਿ ਜਾਓ ਚਾਚਾ ਜੀ, ਬਹਿ ਜਾਓ।
ਬਹਿ ਜਾਓ।
ਭਾਈ ਆਪਣੀ ਟੌਂਸਿਆ ਭਾਈ।
ਉਹ ਬਹਿ ਜਾ, ਕੋਈ ਨਹੀਂ।
ਘਬਰਾਹਟ ਨਹੀਂ ਕਰੀਦਾ ਹੁੰਦਾ ਜੀ, ਮਾੜੀ ਗੱਲ ਆ, ਬਹੁਤ ਲੜਿਆ ਮੈਂ।
ਹਾਂ।
ਬੁੰਡ ਕਟਾਤੀ ਸੀ ਨਾ ਬੜ ਕੇ ਬਹੁਤ।
ਓਏ ਕਿਹੜਾ ਦੇਖਣਾ ਪੈਂਦਾ ਯਾਰ, ਬਹਿ ਤਾਂ ਜਾ।
ਆ ਜਾ ਗਮਦੂਰ।
ਇਹ ਤਾਂ ਭਰਾਵਾ ਨਾ ਬੰਦ ਆਹ, ਰਾ, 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 ਰਾ। ਗਲਤੀ ਮੈਂ ਮੰਨਦਾ ਇਸ ਗੱਲ ਦੀ।
ਅੱਛਾ।
ਇਹਨੇ ਜਦੋਂ ਕੁੜੀ ਦੇ ਅਮਰਜੀਤ ਦੇ ਲੱਪੜ ਮਾਰਿਆ, ਮੈਨੂੰ ਤੜਕੇ ਪਤਾ ਲੱਗਿਆ ਕਿ ਤਾਇਆ ਗੱਲ ਹੋ ਗਈ।
ਅੱਛਾ।
ਉਹ ਬਾਗੀ।
ਤੇ ਤੂੰ ਰੋਕਿਆ ਨਾ?
ਮੈਂ ਇਹਦੇ ਲੱਪੜ ਮਾਰਦਾ ਹੀ ਮੈਂ ਕਿਹਾ ਪਤਾ ਬੰਦੇ ਕਿੰਨੇ ਭਜੇ ਮਾਸ ਖਾ ਜਾਣਗੇ।
ਦੇਖ ਬਾਪੂ ਜੀ, ਮੈਂ ਗਲਤੀ ਮੰਨਦਾ।
ਹਾਂ, ਗਲਤੀ ਮੰਨ ਗਿਆ।
ਮੈਥੋਂ ਖਾਧੀ ਪੀਤੀ ਚ ਵੱਜ ਗਿਆ।
ਅੱਛਾ।
ਓਏ ਇਹਨੂੰ ਮੈਂ ਤੈਨੂੰ ਦੱਸਾਂ, ਮਹੀਨਾ ਹੋਇਆ ਬਾਹਰ ਆਏ ਨੂੰ ਜੇਲ੍ਹ ਤੋਂ, ਦੁਬਾਰੇ ਨਾ
ਹੋਰ ਇਹ ਘਬਰਾਈ ਜਾਂਦਾ।
ਕੋਈ ਨਹੀਂ ਮਾਰੇ।
ਮੈਂ ਤੈਨੂੰ ਪਹਿਲਾਂ ਅੱਗੇ ਕਿਹਾ ਵੀ ਚਾਚਾ ਉਹਦਾ ਬੜਾ ਗਰਮ ਹੈ।
ਕੋਈ ਨਹੀਂ, ਮੇਰੀ ਤਾਂ ਮੰਨਦੇ, ਮੈਥੋਂ ਡਰਦੇ ਆ।
ਆਹ ਭੈਣ ਦੀ ਬੁੱਧੀ, ਤੂੰ ਤਾਂ ਮੰਜੇ ਥੱਲੇ ਵੜ।
ਨਾ ਨਾ, ਉਹ ਤਾਂ ਮੈਂ ਜਾਣ।
ਤੈਨੂੰ।
ਇਹ ਬੰਤ ਤੂੰ ਸਿਆਣਾ ਬੰਦਾ ਭਾਈ, ਦੇਖ।
ਹਾਂ, ਇਹ ਵੀ ਸਿਆਣਾ ਬਣੀ ਯਾਰ, ਅਸੀਂ ਸਿਆਣੇ ਬਣ ਕੇ ਕੀ ਕਰਾਂਗੇ?
ਧੀਆਂ ਭੈਣਾਂ ਨੇ ਦੇਖ, ਤੈਨੂੰ ਪਤਾ ਪਰਾਹੁਣੇ ਕਦੇ ਕੁੱਟ ਕੇ।
ਅਸੀਂ ਯਾਰ ਕਟਵਾਉਣ ਨੂੰ ਵਿਆਹੀ ਉਹ।
ਉਹ ਨਹੀਂ, ਉਹ ਤਾਂ ਫਿਰ ਭਾਈ ਗਲਤੀ ਮੰਨੀ ਯਾਰ ਪ੍ਰੀਤਮਾ ਜੀ।
ਕਾਹਦੀ ਗਲਤੀ? ਪੰਜ ਵਾਰੀ ਇਹ ਕੁੱਟੀ।
ਮੂੰਹ ਦੇਖਦਾ ਪੀ ਪੀ ਦਾਰੂ ਕੀ ਮੂੰਹ ਦਾ ਬਣਾ ਚਲਮ ਹਾਂ, ਅੱਜ ਵੀ ਪਤਾ ਨਹੀਂ ਕੀ ਖਾਧਾ ਇਹਦਾ।
ਕਿਤੇ ਕਿਤੇ ਪੀਤੀ ਆ।
ਬਣ ਯਾਰ, ਕਈ ਵਾਰੀ ਕਿਹਾ ਤੈਨੂੰ ਐਵੇਂ ਲਟਕੀ ਤੇ।
ਅੱਜ ਤੋਂ ਬਾਅਦ ਨਹੀਂ ਪੀਂਦਾ।
ਕੁੜੀ ਨੇ ਦੱਸਿਆ 10-10 ਲੀਟਰ ਖਾਂਦਾ ਕਹਿੰਦੀ।
ਇੱਕ ਗੱਲ ਮੈਂ ਕਾਹਨੂੰ ਦੂਰ ਯਾਰ।
ਰੋਜ਼ ਬੋਤਲ ਦਾਰੂ ਦੀ ਪੀਂਦਾ ਏ।
ਤੂੰ ਉਦੋਂ ਸਹਿਜੀਆਂ ਲਈ ਗਿਆ ਕਿ ਮੁੰਡਾ ਤਾਂ ਕੁਛ ਖਾਂਦਾ ਨਹੀਂ ਪੀਂਦਾ ਨਹੀਂ।
ਸਹਿਜੀ ਅੱਜ ਵੀ ਲੈਣਾ।
ਕਾਹਦੀ ਸਹਿਜੀ ਹੈ ਤੇਰੀ?
ਉਹ ਕੀ ਹੋ ਗਿਆ, ਘੁੱਟ ਪੰਜ ਰਤਨੀ ਪੀ ਲਈ ਯਾਰ।
ਹਾਂ, ਪੀ ਲਈ।
ਪੰਜ ਰਤਨੀ ਪੀਤੀ ਆ ਇੰਨੀ ਕੁੱਲ।
ਅੱਛਾ।
ਉਹ ਕੀ ਮਾੜੀ ਗੱਲ ਕਰਦੀ?
ਤੇ ਪਾ ਤੇ ਅਸੀਂ 10 ਦਿਨਾਂ ਬਾਅਦ ਇਹਨਾਂ ਦਾ ਉਹੀ ਕੰਮ।
ਮੈਂ ਇੱਕ ਗੱਲ ਕਰਦਾ, ਮੈਂ ਇਹਨੂੰ ਪਹਿਲਾਂ ਵੀ ਲੜਿਆ, ਮੈਂ ਕਿਹਾ ਦੇਣ ਨਹੀਂ ਦੇ ਸਕਦੇ, ਲਟਕੀ ਆਪਣੀ ਅਮਰਜੀਤ ਬਹੁਤ ਸਿਆਣੀ ਹੈ, ਚਾਹ ਪਾਣੀ ਰੋਟੀ ਟੋਕਾ ਮੈਂ ਕਹਿ ਕੇ ਜਦੋਂ ਅੱਜ ਤਾਇਆ ਤਾਇਆ ਕਰਦੀ ਆ, ਆਪਾਂ ਉਹ ਗੱਲ ਪੈਰੀ ਹੱਥ ਲਾਉਂਦੇ।
ਮਾਰ ਮਾਰ ਫੈਰ ਅਸੀਂ ਪਿੰਡ ਸੁਹਾਤਾਂ ਚ ਵਾੜਦਾ ਏ, ਕਿਤੇ ਭੁਲੇਖੇ ਚ ਫਿਰਦਾ ਹੋਵੇਂ।
ਅਸਲਾ ਹੈਗਾ ਇਹਨਾਂ ਕੋਲ?
ਹੋ ਤਾਂ ਹੈ, ਮੈਥੋਂ ਡਰਦੇ ਥੋੜਾ। ਚਾਲੂ।
ਇੱਥੋਂ ਲੌੜਾ ਡਰਦੇ ਤੇ।
ਚਾਲੂ ਆ ਮੈਥੋਂ।
ਉਹ ਚਾਚਾ, ਮੈਂ ਆਪਾਂ ਇਹਨਾਂ ਮਾਰ ਮਾਰ ਕੇ ਫੈਰ ਇਹਨਾਂ ਨੂੰ ਦਬਾ ਦਾਂਗੇ।
ਇਹਨਾਂ ਨੂੰ ਪਤਾ ਲੱਗੇ ਮੰਜੇ ਥੱਲੇ
ਉਹ ਕੋਈ ਨਹੀਂ ਗਮਦੂਰ, ਠੰਡਾ ਰਹਿ, ਕੋਈ ਗੱਲ ਨਹੀਂ।
ਨਾ ਨਾ, ਡਰ ਕੇ ਮੈਥੋਂ ਇਹਨਾਂ ਨੇ ਖੜਾ ਫਲ ਚੱਕੂ।
ਤੂੰ ਗੱਲ ਕਰ ਯਾਰ।
ਹਾਂ, ਇਹਦਾ ਭਾਈ ਚੱਲ ਗੱਲਾਂ ਤਾਂ ਵਿੱਚ ਪੈ ਕੇ ਹੋ ਜਾਂਦੀਆਂ ਨੇ। ਹੈ ਤਾਂ ਖਰਤੀ ਭਾਈ ਨੂੰ ਮਾੜਾ ਹੱਥ ਚੱਕਿਆ। ਤੈਨੂੰ ਮੈਂ ਜੋ ਛਾਲਾ ਬਣਾ ਲੂੰ ਜਿਹੜਾ ਇਹੋ ਜਿਹਾ ਕੰਮ ਕਰਿਆ।
ਨਾ, ਇਹ ਦੁਆ ਨਹੀਂ, ਇਹ ਦੁਆ ਨਹੀਂ ਕੁਛ ਕਰਦਾ।
ਤੈਨੂੰ ਮੈਂ ਕਹੀ ਜਾਂਦਾ ਵੀ ਕਦੋਂ ਨਾ ਸਮਝਾਈ ਨਾ, ਬੰਦੇ ਖਰਾਬ ਨੇ ਉਹ।
ਅੱਜ ਇਹ ਪੱਗ ਬੰਨੀ ਬੈਠਾ ਕਿ ਗੰਦਾ ਜਾਂ ਪਰਨਾ ਇਹਦੇ ਕੋਲ ਨਾਲ ਲੈ ਜੂ ਚਾਰ ਧੜੰਗ।
ਐਂ ਕਰੋ। ਐਂ ਕਰੋ ਬਾਪੂ ਜੀ, ਕੱਲ ਨੂੰ ਕੁੜੀ ਨੂੰ ਛੱਡ ਜੋ ਤੁਸੀਂ।
ਪਾਸੇ ਗਏ ਸੀ। ਹਾਂ, ਲਟਕੀ ਨੂੰ।
ਅਸੀਂ ਨਹੀਂ ਛੱਡ ਲੈ ਕੇ ਆਵੇ।
ਚਾਹੇ ਮੈਂ ਜਾ ਕੇ
ਪੈਰੀ ਹੱਥ ਲਵਾਉ ਲਖੀ।
ਲਵਾ ਦੂੰ ਯਾਰ, ਮੈਂ ਕਹਿ ਲਵਾ ਦੂੰ।
ਗੱਲ ਕਰ, ਖੜ ਜਾ।
ਹਜੇ ਮੈਂ ਆਪੇ ਲਵਾ
ਇੱਕ ਮਿੰਟ।
ਬੰਤ ਤੂੰ ਠੰਡਾ ਰਹਿਣਾ।
ਓਏ ਕਾਹਨੂੰ ਓਏ ਕਾਹਨੂੰ ਯਾਰ, ਉਹੀ
ਝੁਲਾ ਰੱਖਿਆ ਇਹ।
ਇੱਕ ਮਿੰਟ ਬਾਬਾ, ਖੜਤਾ ਜਾ।
ਗੱਲ।
ਐਂ ਕਰਿਓ, ਮੈਂ ਲੈ ਵੀ ਆਉਂ ਕੁੜੀ ਨੂੰ, ਕੱਲ ਨੂੰ ਲਿਆਉਂ, ਕੱਲ ਕਰ ਮੈਨੂੰ ਉੱਥੇ ਕੁੱਟਿਓ ਨਾ।
ਉਹ
ਉਹ ਨਹੀਂ
ਹੈਂ?
ਯਾਰ ਕੁੱਟਣ ਵਾਲੀ
ਕੁੱਟਦੇ।
ਹਾਂ, ਪਹਿਲਾਂ ਵੀ
ਗੱਲ ਨਹੀਂ, ਦੇਖ ਜ਼ਿੰਮੇਵਾਰੀ ਆ ਮੇਰੀ ਯਾਰ, ਕੋਈ ਗਲਤ ਗੱਲ ਮੈਂ ਬੈਠਾ ਬਸ।
ਪਹਿਲਾਂ
ਕੀ ਬਟਾ ਭੈਣ ਦਾ ਪੁੱਤ, ਬਟਾ ਪਹਿਲਾਂ ਪਹਿਲਾਂ ਤੂੰ ਸਹਿਰੀਆਂ ਲਈ ਗਿਆ।
ਯਾਰ ਮੈਂ ਤੈਨੂੰ ਦੱਸਾਂ ਗੱਲ ਜਿਹੜੀ ਹੋ,
ਹਾਂ
ਮੈਂ ਤੈਨੂੰ ਦੱਸਾਂ ਨਾ, ਉੱਦੀ ਦਾ ਤੂੰ ਇਹ ਤੀਆ ਵਾਲੇ ਮਾਰ ਮਾਰ ਪੰਪ, ਇਹ ਮੁੰਡਾ ਨਸ਼ੇ ਕਰਦਾ ਠੋਕ ਨੂੰ।
ਨਾ ਨਾ ਨਾ, ਆਪਾਂ ਤਾਂ ਯਾਰ ਛੱਤ ਥੱਲੇ
ਹਾਂ,
ਨਾ, ਅੱਜ ਤੋਂ ਬਾਅਦ ਨਹੀਂ ਕਰਦਾ ਚਾਚਾ, ਅੱਜ ਤੋਂ ਬਾਅਦ ਨਹੀਂ।
ਬੈਠੇ ਝੂਠ ਨਹੀਂ ਮਾਰਦੇ। ਜੇ ਮੈਂ ਤੂੰ ਯਾਰ ਬਾਕੀ ਗੱਲਾਂ ਛੱਡ, ਮੈਂ ਲੈਣਾ ਕੁੜੀ ਦੀ ਬਸ ਗੱਲ।
ਇਹ ਨਸ਼ਾ ਕੀ ਕਰਦਾ ਪਹਿਲਾਂ ਐਂ ਦੱਸ। ਕੀ ਕੀ ਗੱਲ?
ਓਏ ਜ਼ਿੰਮੇਦਾਰੀ ਜ਼ਿੰਮੇਦਾਰੀ ਨਹੀਂ
ਉਹ ਕਾਹ ਨੂੰ ਪ੍ਰੀਤਮਾ,
ਉੱਦੀ ਦਾ ਜੀ ਓਏ
ਪ੍ਰੀਤਮਾ, ਜ਼ਿੰਮੇਵਾਰੀ,
ਉਹ ਬਾਹਰ,
ਲਿਆ ਅਸਲਾ ਚੱਕ ਕੇ,
ਓਏ ਜ਼ਿੰਮੇਵਾਰੀ
ਉਹ ਕਾਹ ਨੂੰ ਬਹਿ ਜਾ ਪ੍ਰੀਤਮਾ,
ਅਸਲਾ ਚੱਕ ਕੇ।
ਜ਼ਿੰਮੇਵਾਰੀ ਤੂੰ ਨਾ ਨਹੀਂ ਨਹੀਂ
ਕਿਉਂ ਭਕਾਈ ਮੇਰੇ ਸੁਭਾਅ ਭੈੜਾ ਯਾਰ, ਉਹੀ ਕੰਮ ਕਰਾਏਗਾ ਤੂੰ।
ਨਾਲੇ ਤੂੰ ਦੇਖ, ਤੂੰ ਆਪਦੀ ਬੋਲੀ
ਓਏ ਇਹੀ ਸਾਰਾ
ਹਾਂ
ਜਾਂਦਾ, ਮੇਰੀ ਕਟਾਏਂਗਾ, ਕਿਉਂ ਭਕਾਈ ਮਾਰੀ ਜਾਂਦਾ ਯਾਰ?
ਸੰਭਲਾਈ ਜਾਂਦਾ ਇਸ ਨੂੰ, ਇਹੀ ਸੰਭਲਾਈ ਜਾਂਦਾ, ਹੋਰ
ਹੋਰ
ਮੇਰੀ ਦਾਬ ਮੰਨਦੇ ਆ, ਬਾਹਲੇ ਡਰਦੇ ਆ।
ਇਹਦਾ ਕੀ।
ਲੋੜਾ ਮੰਨਦੇ ਦਾਬ ਤੇਰੀ ਉਹ।
ਤੇ ਵਾਹ ਓਏ ਤੇਰੇ, ਓਏ ਨਹੀਂ ਪੰਚ ਸਿਆਣੀ ਗੱਲ, ਸਿਆਣਾ ਪੰਚਾਇਤ ਵਾਲੀ ਗੱਲ ਕਰੇ ਸਾਂਝੀ।
ਇਹ ਦੰਦੀਆਂ ਵੱਢੀ ਜਾਂਦਾ, ਤੂੰ ਉਹੀ ਗੱਲ ਯਾਰ। ਪੰਚਾਇਤ ਵਾਲੀ ਗੱਲ ਕਰੇ।
ਇਹ ਮੇਰੇ ਕੋਲ ਅੰਦਰ ਗਏ ਸੀ ਜੇਲ੍ਹ ਚ, ਕਹਿੰਦੇ ਅਸੀਂ ਵਿਆਹੁਣੇ ਆ। ਮੈਂ ਇਹਨਾਂ ਨੂੰ ਆਖਿਆ ਖੜ ਜਾਓ, ਮੈਨੂੰ ਬਾਹਰ ਆ ਜਾਂਦੇ,
ਹਾਂ,
ਓਏ ਨਹੀਂ ਪ੍ਰੀਤਮਾ ਤਾਂ
ਵੇਖ ਲੈਣ ਦੇ।
ਇਹ ਮੈਨੂੰ ਲੜੀ ਜਾਂਦਾ, ਕਹਿੰਦਾ ਤੂੰ ਦੇਖਿਆ ਹੀ ਨਹੀਂ ਕੁਛ।
ਗੱਲ ਤੇਰੀ ਮੰਨ ਗਿਆ। ਐ ਤਾਂ ਬਾਈ ਭੈਣ ਦਾ ਯਾਰ ਬੰਦੇ ਬਹੁਤ ਕੁੱਟੇ ਆ।
ਤੇ ਤੈਨੂੰ ਆਖੀ ਤੇ ਜਾਂਦਾ ਫਿਰ
ਹੈਂ, ਅੰਗ ਮੰਦੂਰ ਨਹੀਂ ਮਾਰਨ ਲੱਗਿਆ, ਕੌਲ ਕਰਦਾ।
ਦੇਖ ਕੇ ਲੈ, ਦੇਖ ਕੇ ਨਿਮੇੜ ਦੇ ਆਪਣਾ।
ਹਾਂ ਨਿਮੇੜ ਦੇ ਕੋਈ ਨੀ ਟਕਿਆ।
20 ਸਾਲ ਹੋ ਗਏ ਰਹਿੰਦੇ ਨੂੰ, ਤੈਨੂੰ ਹਜੇ ਪਰਖ ਹੀ ਨਹੀਂ ਆਈ ਬੰਦੇ ਦੀ।
ਨਹੀਂ ਨਹੀਂ ਮੈਂ
ਪਰਖ ਦੀ ਆ, ਮੈਨੂੰ ਤਾਂ ਪਰਖਾ ਬੰਦੇ ਦੀ, ਮੈਂ ਤਾਂ ਇਹਨੂੰ ਉਹਦੀ ਦਾ ਦੇਖੀ ਜਾਂਦਾ, ਮੈਂ ਦੇਖੀ ਜਾਂਦਾ।
ਪਰ ਤੂੰ ਤਾੜੇ ਕਿਉਂ ਨਹੀਂ ਇਹ ਉੱਤੇ ਦੇ ਚਮਲਾ ਰੱਖੇ ਆ?
ਓਏ ਪ੍ਰੀਤਮਾ, ਜਿਹੜਾ ਹੋਣਾ ਹੋਵੇ ਕਾਹਨੂੰ ਪਤਾ ਲੱਗਦਾ,
ਗਮਜੂਰ
ਹਾਂ, ਕਾਹਨੂੰ ਪਤਾ ਲੱਗਦਾ, ਇਹ ਤਾਂ ਚੱਲਦਾ ਚੱਲਦਾ
ਧੱਕੇ ਨਾਲ ਹੋ ਜਾਂਦਾ ਹੈ।
ਪ੍ਰੀਤਮ ਸਿਆਂ
ਜੋ 10
ਪੈਸਾ ਖੋਟਾ ਹੋ ਜਾਂਦਾ।
ਹਾਂ
ਦੀਆਂ ਲੱਤਾਂ ਤੋੜਤੀਆਂ, 11ਵੇਂ ਦੀਆਂ ਕਿਉਂ ਟੁੱਟੀਆਂ ਤੇਥੋਂ?
ਹਾਂ, ਇਹ ਤਾਂ ਚੱਲਦਾ ਚੱਲਦਾ ਪੈਸਾ ਖੋਟਾ ਹੋ ਗਿਆ, ਇਹ
ਗਮਜੂਰ ਬਾਈ ਗਮਦੂਰ
ਹਾਂ,
ਵਧੀਆ ਚੱਲਦਾ ਸੀ।
ਬਹੁਤ ਵਾਰੀ ਆਏ ਇੱਥੇ, ਪੰਜ ਪੰਜ ਦਿਨ ਹਾੜੀ ਵੇਲੇ ਇਹੋ ਜਿਹੀ ਗੱਲ ਦੇਖਣ ਨੇ ਸੁਣੀ ਆ। ਆ ਇਹ ਨੀ ਵਿਚਾਰਾ ਬੜਾ ਨਰਮ ਮੁੰਡਾ ਕੁੜੀਆਂ
ਨਾ, ਕਦੇ ਨਹੀਂ ਸੁਣੀ।
ਆਹ ਨਰਮ ਹੈ
ਵਰਗਾ।
ਤੇ 10 ਦਾ ਕੰਮ
ਬਾਲਾ।
ਕੁੜੀਆਂ ਵਰਗਾ ਪਹਿਲਾਂ ਨਰਮ ਸੀ, ਹੁਣ
ਹੀ ਨਹੀਂ ਕਰਦਾ ਘਰੇ।
ਹਾਂ
ਬੰਤ ਗਮਦੂਰ ਨੂੰ ਭੇਜਦਾ ਇੱਥੇ ਕੰਮ ਕਰਾ ਕੇ ਜਾਂਦਾ, ਇਹ
ਪਤਾ ਨਹੀਂ ਕੀ ਹੋ ਗਿਆ ਇਹਦਾ।
ਜਿਹੜੀ ਹੋ ਗਈ ਹੋ,
ਹਾਂ, ਖਾ ਕੇ ਨਸ਼ਾ ਅੰਦਰ ਪਿਆ ਰਹਿੰਦਾ
ਡੱਕਾ ਤੋੜ ਕੇ ਧਰਦਾ ਨਹੀਂ।
ਦੇਖੋ
ਹੈ।
ਜਿਹੜੀ ਹੋ ਗਈ ਹੋ ਗਈ, ਏਦੂ ਬਾਅਦ ਪ੍ਰਧਾਨ ਦੀ ਮੈਂ ਲੈਣਾ ਬਸ, ਮੈਂ ਬੈਠਾ।
ਕੀ ਲੈਣਾ ਯਾਰ, ਐ ਕਿਉਂ ਭਕਾਈ ਹੋਰ
ਜ਼ਿੰਮੇਵਾਰੀ ਬੋਲਣਾ ਨਹੀਂ ਹੈ, ਜ਼ਿੰਮੇਵਾਰੀ ਲੈਣਾ। ਏਦੂ ਬਾਅਦ ਪ੍ਰਧਾਨ ਦੀ ਮੈਂ ਆਪੇ ਲਊਂ, ਠੀਕ ਹੈ?
ਜੇ ਪ੍ਰਧਾਨ ਲਫੇੜਾ ਮਾਰੂ ਯਾਰ, ਤੂੰ ਸਿੱਧਾ ਮੇਰੇ
ਉਹ ਇਸੇ ਨੇ ਚਮਲਾਇਆ ਚੰਦ ਨੇ ਯਾਰ, ਮੈਨੂੰ ਤਾਂ ਲੱਗਦਾ
ਪਾਲਾ ਪਾਲਾ
ਨਾਲੇ
ਇਹ ਉਹੀ ਜ਼ਿੰਮੇਵਾਰੀਆਂ ਲਈ
ਸਹੁਰਿਆਂ ਕੋਲੇ ਲੱਗਿਆ ਤੂੰ।
ਨਾਲੇ ਮੇਰੀ ਗੱਲ ਸੁਣ,
ਜਾਂਦਾ ਰਹਿੰਦਾ ਬਿਨਾਂ ਮਤਲਬ ਤੋਂ।
ਸਰਦਾਰ ਪਾਲਾ ਸਿਓ, ਸਰਦਾਰ ਪਾਲਾ
ਹਾਂ
ਨਾਲੇ ਇਹਨੂੰ ਮਾਂ, ਇਹਦੀ ਮਾਂ ਨੂੰ ਸਮਝਾ ਦੇ ਭਾਈ, ਉਹ ਬੜਾ ਕੁੜੀ ਨੂੰ ਪੁੱਠਾ ਸਿੱਧਾ ਬੋਲਦੇ ਆ।
ਕਿਵੇਂ ਉਹ ਕਾਹਨੂੰ ਬੋਲ ਜਾਂਦਾ, ਗਰੀਬਣੀ ਆ ਯਾਰ।
ਐਵੇਂ ਆ ਗਰੀਬਣੀ।
ਕਹਿ ਦੇ ਉਹਨੂੰ, ਕਹਦੇ ਆਪਦੀਆਂ ਕੁੜੀਆਂ ਵਾਂਗੂ ਸਮਝ ਨਹੀਂ, ਸਾਡੇ ਤੋਂ
ਹਾਂ ਹਾਂ
ਨਾ
ਬੁਰਾ ਕੋਈ ਨਹੀਂ।
ਹਾਂ,
ਮਾਂ ਨੂੰ ਦੇਖੇ ਜੀ, ਉਹਨੂੰ ਕਿਹਾ ਮੇਰੀ ਭਰਜਾਈਆਂ ਥਾਂ ਅੱਜ ਅੱਜ ਗਈ ਆ ਪਾਸੇ ਮੱਥਾ ਤੇ ਗਈ ਆ ਮੱਥਾ ਟੇਕਣ।
ਉਹ ਉਂਗਲਾਂ ਲਾਉਂਦੀ ਆ ਯਾਰ ਇਹਨੂੰ। ਅੱਛਾ,
ਉਹ ਬਹੁਤ ਸਿਆਣੀ ਆ ਬੁੜੀ, ਉਹ ਇਹੋ ਜਿਹੀ ਗੱਲ ਨਹੀਂ।
ਸਿਆਣੀ ਆ,
ਮੈਂ ਉਹਨੂੰ ਕਹੂੰ ਭਾਈ ਇਹ ਤੇਰਾ ਬੁਲਾਉਣ ਦਾ ਹੱਕ ਨਹੀਂ ਕਿ ਨਹੀਂ।
ਘਰ ਹੀ ਉਹ ਪੜਦੀ ਆ ਲਾ ਲਾ ਉਂਗਲਾਂ।
ਉਹ ਯਾਰ ਮੈਂ ਕਹਿ ਦੂੰ, ਮੇਰੇ ਭਰਜਾਈਆਂ ਹੀ ਥਾਂ ਲੱਗਦੀ ਆ, ਮੈਂ ਕਹਿ ਦੂੰ, ਮੈਂ ਆਪ ਰੱਖੀ ਆ ਉਹ।
ਹਾਂ, ਉਹਨੂੰ ਸਮਝਾ ਦੇ, ਨਹੀਂ ਫਿਰ ਅਸੀਂ ਦੂਜੂ ਸਮਝਾਵਾਂਗੇ।
ਹਾਂ ਉਹ ਵੀ ਮੈਂ ਆਪ ਲੈ ਕੇ ਰੱਖੀ ਸੀ ਜਦੋਂ ਇਹਦਾ ਪਿਓ ਗੁਜ਼ਰਿਆ, ਮੈਂ ਆਪ ਲਈ ਫੇਰ ਰੱਖੀ।
ਕੀ ਕੀ ਲਈ?
ਮੈਂ ਤੈਨੂੰ ਦੱਸਾਂ, ਟਰੈਂਟ ਮਗਰ ਪਾ ਕੇ
ਜ਼ਿੰਮੇਵਾਰੀ
ਓਏ
ਘੜੀਸ ਘੜੀਸ, ਮੈਂ
ਜ਼ਿੰਮੇਵਾਰੀ
ਕਾਹ ਨੂੰ ਯਾਰ
ਯਾਰ ਉਹੀ
ਤੈਨੂੰ ਦੱਸਾਂ
ਪ੍ਰੀਤਮਾ, ਬਹਿ ਜਾ ਯਾਰ, ਚੰਦੂ
ਗੱਲ, ਬਹੁਤ
ਸਾਹਿਬ ਨੂੰ।
ਭਕਾਈ ਮਰੀ ਨਾ।
ਕਟਾਏਗਾ ਯਾਰ ਤੂੰ,
ਜ਼ਿੰਮੇਵਾਰੀ ਕਹਿਣਾ ਬਾਈ।
ਆ ਕੀ ਕਹੀ ਜਾਂਦਾ ਭੈਣ ਦਾ, ਮਰਿਆ ਤੂੰ?
ਕਟਾਏਗਾ ਉਹੀ ਗੱਲ।
ਉਹ ਪ੍ਰਧਾਨ ਜ਼ਿੰਮੇਵਾਰੀ ਗੱਲ ਕਰਦਾ, ਸਰਦਾਰ ਪਾਲਾ ਸਿਓ
ਹਾਂ ਹਾਂ
ਹਾਂ,
ਜ਼ਿੰਮੇਵਾਰੀ, ਸਰਦਾਰ ਪਾਲਾ ਸਿਓ ਜ਼ਿੰਮੇਵਾਰੀ,
ਭੈਣ ਦੀ ਫੁੱਟ ਦਾ
ਹਾਂ
ਕਿਉਂ ਮੇਰੇ ਸਹੁਰਿਆਂ ਕੋਲੇ ਬੇਇੱਜ਼ਤੀ ਕਰੀ ਜਾਂਦਾ ਯਾਰ?
ਪਾਲਾ ਸੋਆ ਇਹ।
ਇਹੀ ਚਮਲਾਉਂਦਾ ਯਾਰ, ਅਸਲ ਤਾਂ ਇਹੀ ਚਮਲਾਉਂਦਾ ਇਸ ਨੂੰ।
ਹੋਰ
ਸਰਦਾਰ ਪਾਲਾ ਸਿਓ ਕਹੂੰ, ਸਰਦਾਰ ਪਾਲਾ ਸਿਓ ਮੈਂ ਜ਼ਿੰਮੇਵਾਰੀ
ਹਾਂ,
ਹਾਂ,
ਦੇਖ ਚਾਚਾ ਜੀ 10 ਕਿੱਲੇ ਬਾਣ ਦੇ ਕਰਦੇ ਆਪਾਂ, ਸਾਰਾ ਕਰਦੇ ਆ ਕੰਮ।
ਲੈਣਾ ਭਾਈ। ਹਾਂ ਹੈਗੇ ਆਪ।
ਕੁੱਤੀ ਦਾ ਕੰਮ ਤਾਂ ਇਹ ਕਰਕੇ ਜਾਂਦਾ, ਬੰਤ ਭੇਜਦਾ,
ਹਾਂ
ਓਏ ਨਹੀਂ
ਮੈਂ ਜਾਂਦਾ ਰਿਹਾ ਬੰਤ,
ਕੁੜੀਆਂ ਡੱਕਾ ਨਹੀਂ ਤੋੜਦਾ।
ਆਏ ਆ ਕੋਈ ਦਿਹਾੜੀ
ਤੂੰ ਇਹਨੇ ਗਮਦੂਰ ਨੇ
ਬੰਤ ਮੈਨੂੰ ਭੇਜਦਾ ਰਿਹਾ।
ਹਾਂ
ਦੱਸਿਆ, ਕਹਿੰਦਾ ਟਾਇਟ ਚਲਾਉਣ ਨੂੰ ਕਹਿੰਦੇ ਅੰਦਰ ਵੜ ਜਾਂਦਾ ਸੀ।
ਹਾਂ,
ਨਾ
ਇਹਦੀ ਨਾ ਬਾਈ, ਨਹੀਂ
ਪਾਣੀ ਕਣਕ ਨੂੰ ਗੰਦੂਰ ਲਾ ਕੇ ਗਿਆ ਦੋ, ਤੂੰ ਕਰਦਾ ਕੀ ਹੈ?
ਖੜ ਜਾ ਬਾ।
ਮੈਂ ਕਹਿੰਦਾ ਇਹਦੀ ਨਾ ਪ੍ਰੀਤਮ ਸਿਆ ਪਾਣੀ ਦੀ ਬਾਰੀ ਤੇ ਲੜਾਈ ਹੋ ਗਈ ਸੀ, ਇਹ ਤੋਂ ਗੋਲੀ ਚੱਲ ਗਈ, ਉਸ
ਅੱਛਾ।
ਹੂੰ
ਤਾਂ ਇਹਦੀ ਲੱਤ 'ਚ ਵੱਜਿਆ ਬਾਈ, ਇਹ ਵੀ ਬਾਹਲਾ ਰਿਹਾ ਤੇ ਮਤਲਬ ਵੀ ਉਦੋਂ ਕੰਮ ਨਹੀਂ ਹੁੰਦਾ, ਲੱਤ ਕੰਮ ਨਹੀਂ, ਰਾੜ
ਹੂੰ।
ਇਹਦਾ ਇਹ
ਪਏ ਨੇ।
ਅੱਛਾ।
ਭੈਣ ਦਾ ਲੌੜਾ ਉੱਥੇ ਵਿਆਹ 'ਚ ਗਿਆ, ਕੁੜੀ
ਹੁਣ ਕਿਹੜਾ
ਹਾਂ
ਨੂੰ ਬਾਂਹ ਫੜ ਕੇ ਘੜੀਸੀ ਪਰੇ ਰੱਜਾ, ਉਹਦੇ ਜੋੜਿਆਂ ਨਾਲ ਮੂੰਹ ਹੀ ਮੂੰਹ ਕੁੱਟਿਆ ਇਹਦਾ,
ਨਾ ਨਾ
ਹਾਂ
ਫੇਰ ਖੜਿਆ ਇਹ।
ਇਹ ਬੈਲੀ ਵਾਲਾ ਰਿਹਾ ਸਰਦਾਰ ਪਾਲਾ ਸਿਆ।
ਹਾਂ, ਬੈਲੀ ਹੈ।
ਕਰਦਾ ਤਾਂ ਪਹਿਲਾਂ ਇਹੀ ਕੰਮ ਰਿਹਾ ਹੈ, ਇਹ ਇਹੀ ਕੰਮ ਕਰਦਾ ਰਿਹਾ।
ਇਹ ਗੱਲ ਤਾਂ ਤੈਨੂੰ ਦੱਸੀ ਕੀਤੀ ਸੀ ਮੇਰੇ ਨਾਲ ਇਹਨਾਂ ਨੇ।
ਅੱਛਾ ਕੁੱਟਿਆ ਸੀ, ਚੱਲ ਟਕਿਆ ਰੱਖ, ਹੁਣ ਕੁੱਟਣਗੇ ਹੁਣ ਵੀ।
ਹੋਰ ਹੋਰ ਬੁੰਡ ਤੇ ਕੁੱਟੀ ਟਕਿਆ ਤੂੰ ਰੱਖਣਾ
ਮੈਂ ਆਪੇ ਹੀ ਡਰਦੇ ਨਾ ਮੈਥੋਂ, ਦਾਬ ਬੜੀ ਆ, ਮੇਰੀ ਜ਼ਿੰਮੇਵਾਰੀ ਆ ਸਾਰੀ।
ਆ ਲਓ।
ਜੇ ਕੱਲ ਨੂੰ ਕੁੜੀ ਪ੍ਰੀਤਮ ਸਿਆ ਭਾਈ ਨੂੰ ਧੀ ਤੋਰਨੀ ਪੂਜੇ ਘਰੇ ਤਾਂ ਰੱਖੀ ਨਹੀਂ ਜਾਂਦੀ।
ਅੱਛਾ।
ਮੈਂ ਬੰਤ ਤੈਨੂੰ ਦੱਸਤਾ, ਇਹਨਾਂ ਨੂੰ ਸਮਝਾ ਲਾ, ਨਹੀਂ ਫਿਰ ਮੈਥੋਂ ਕੋਈ
ਓਏ ਤੇਰੇ ਸਮਝਾਈ ਜਾਂਦਾ ਹੁਣ, ਐ ਕਾਹਨੂੰ ਕਰੀ ਜਾਂਦਾ ਯਾਰ?
ਹਾਂ
ਇਹ ਤਾਂ ਲੱਗ ਜਾਣਗੇ ਸਾਲ ਡੂਢ ਸਾਲ ਹੋਰ ਲੱਗ।
ਓਏ ਨਹੀਂ ਨਹੀਂ, ਹੋਰ
ਓ ਯਾਰ ਇਹ ਹੁਣ ਬੰਦੇ ਕੁੱਟਣੇ ਤਾਂ ਨਹੀਂ ਹੈ ਯਾਰ।
ਮੈਂ ਤੈਨੂੰ ਦੱਸਾਂ, ਮੈਂ ਇੰਨਾ ਟਾਈਮ ਮੈਂ ਲਾਉਂਦਾ ਨਹੀਂ ਸੀ, ਸਾਡੀ ਕੁੜੀ ਕਰਕੇ ਰੁਕਿਆ ਬੈਠਾ।
ਦੇਖੋ ਬਾਪੂ ਜੀ, ਪਾਣੀ ਤਾਂ ਨਹੀਂ ਪੀਓਗੇ?
ਉਹ ਤਾਂ ਤੇਰੀ
ਉਹ ਪਾਣੀ ਦਾ
ਹੈਂ?
ਗੱਲ, ਉਹ ਖੜ ਜਾ ਗੱਲ ਕਰ ਲਈ ਪਹਿਲਾਂ, ਘਾਬਰੇ ਬੈਠੇ ਆ ਯਾਰ।
ਬਚਿਆ।
ਉਹ ਪਾਣੀ ਪੀ ਕੇ ਠੰਡੇ ਹੋਣਗੇ।
ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਤਾਂ ਨਹੀਂ ਪਤਾ ਗਮਦੂਰ ਨੂੰ ਭੇਜ ਦੇਣ, ਕਤਲ ਗਿਆ ਬੰਦਾ ਜਾਂਦਾ ਤੇਰੇ ਮਾਰੂ ਦੋ, ਉਹ ਡੰਡੀ ਲੱਗੂ ਬਣਨਾ ਹੈ ਨਹੀਂ।
ਓਏ ਚੰਦ, ਅਸੀਂ ਲੰਮੀ ਸੋਚਦੇ ਆਂ।
ਹਾਂ ਹੁਣ ਤਾਂ
ਨਹੀਂ ਤਾਂ
ਸਾਡੀ ਕੁੜੀ ਦਾ ਆਪਦਾ ਘਰ ਪੱਟਿਆ ਜਾਊ।
ਭਾਈ
ਹਾਂ, ਧੀਆ ਭੈਣਾਂ ਅਗਲਾ
ਨਹੀਂ ਅਸੀਂ ਤਾਂ ਪੱਚਰੇ ਡਾਲਾਂਗੇ,
ਧੀਆਂ ਭੈਣਾਂ ਸਾਂਝੀਆਂ
ਵਸਾਉਣ
ਤੂੰ ਤਾਂ ਕੰਮ
ਹੁੰਦੀਆਂ।
ਵਾਸਤੇ, ਹਾਂ ਵਸਾਉਣ ਵਾਸਤੇ ਵਿਆਹੁੰਦਾ ਅਗਲਾ।
ਜਦੋਂ ਹੁਣ ਗੱਲ, ਜਦੋਂ ਹੁਣ ਪਰਾਹੁਣੀ ਮਰ ਗਿਆ, ਤੁਸੀਂ ਆਪ ਸਿਆਣੇ ਕੁੜੀ ਦੀ ਕੌਣ ਲੋਕੇ ਨਹੀਂ
ਹਾਂ, ਕੀ
ਇਹ
ਜ਼ਿੰਮੇਵਾਰੀ ਗੱਲ ਕਰਦਾ ਬਾਈ, ਬਾਈ ਬਾਈ ਜ਼ਿੰਮੇਵਾਰੀ
ਬੰਦ ਤੇਰੀ ਗਮਦੂਰ ਪਾ ਓਏ ਟਰੱਕ।
ਬਾਬਾ ਜਰਾ ਇੱਕ ਭੌਂਕਦਾ ਹੁੰਨਾ ਓਏ।
ਨਹੀਂ ਵੀ ਜ਼ਿੰਮੇਵਾਰੀ ਮਤਲਬ ਜ਼ਿੰਮੇਵਾਰੀ ਦੀ ਗੱਲ ਕਰਦਾ
ਹੋਰ
ਕਿਉਂ ਵੀ ਮੈਨੂੰ ਲੱਗਦਾ ਇਸ ਨੂੰ ਆਪਾਂ ਨੂੰ
ਤੂੰ ਤਾਂ ਯਾਰ
ਕੀ ਤੂੰ ਭੈਣ ਜਾਈ ਜਾਂਦਾ ਯਾਰ, ਉਹੀ ਕੱਗੂ।
ਆਇਆ ਕੁੱਟਣਾ ਪਊਗਾ।
ਗਲਤ ਬੋਲਦੇ ਹੋ ਯਾਰ,
ਮੁੰਡੇ ਨਾਲ ਗੱਲ ਕਰ ਬੰਤ, ਤੂੰ ਗੱਲ ਕਰ, ਇਹਨੂੰ ਸਮਝਾ ਲਾ, ਨਹੀਂ ਮੈਥੋਂ ਬੁਰਾ ਕੋਈ ਨਹੀਂ।
ਹਾਂ, ਚਲਾ ਹੁਣ ਦੱਸ ਦੇ ਭਾਈ ਕਿਵੇਂ ਕਰਨਾ, ਰੋਜ਼ ਰੋਜ਼ ਸਾਥੋਂ ਇਹ ਕੰਮ ਨਹੀਂ ਹੁੰਦਾ।
ਐਂ ਕਰੋ, ਐਂ ਕਰੋ,
ਅੱਜ ਬਾਅਦ ਨਾ ਬੋਲੀ, ਛਾਲਾ ਬਣਾ ਦੂੰ ਜੇ ਬੋਲਿਆ।
ਹਾਂ, ਅਸੀਂ ਇਹ ਬੰਦੇ ਬੈਲੀ ਦੇਖ ਸਾਥੋਂ, ਹਾਂ ਇਹ ਸਾਥੋਂ,
ਐਂ ਕਰੋ ਬਾਪੂ ਜੀ, ਕੱਲ ਨੂੰ ਤੁਸੀਂ ਹਾਂ ਫਿਰ ਤਾਈਓ ਤੋਂ ਨਹੀਂ, ਤਾਈਓ
ਹਾਂ ਬੈਲੀ ਦਾ ਬਾਹਲਿਓ ਕੀ ਲੋੜਾ ਤੂੰ
ਹਾਂ ਸਾਥੋਂ ਰੋਜ਼ ਰੋਜ਼ ਅਸੀਂ ਪਾਸਾ ਕਰਾਂਗੇ ਫਿਰ।
ਤੋਂ ਮਾਫੀ ਮੰਗਦਾ ਮੈਂ। ਐਂ ਕਰੋ,
ਮੈਂ ਤੈਨੂੰ ਦੱਸਾਂ, ਕੁੜੀ ਦੇ ਮੂੰਹ ਨੂੰ ਸੋਚ ਜਾਂਦਾ
ਉਹ ਤੇਰੀ
ਹਾਂ।
ਇਹ ਬੰਤ ਮੈਨੂੰ ਰੋਕ ਲੈਂਦਾ, ਕਹਾ ਕੁੜੀ ਦਾ ਘਰ
ਗੱਲ ਮੰਨ।
ਖੜ, ਅੱਜ ਤੋਂ ਬਾਅਦ ਮੈਂ ਨਾ ਤਾਂ ਦਾਰੂ ਪੀਵਾਂ, ਨਾ ਮੈਂ ਕੋਈ ਹੋਰ
ਪੱਟਿਆ ਜਾਊ।
ਹਾਂ ਜਿਹੜੀ ਗੱਲ ਆ ਪਿਆਰੀ ਦੀ
ਨਸ਼ਾ ਕਰਾਂ। ਹਾਂ ਤੇ ਗੱਲ ਕਰ, ਕੱਲ ਨੂੰ ਕੁੜੀ ਨੂੰ ਤੁਸੀਂ ਆਪ ਛੱਡ ਜਿਓ।
ਅੱਛਾ, ਤੇ ਜੇ ਕੁੜੀ ਦੇ ਤੂੰ ਬਾਅਦ ਲੱਪੜ ਮਾਰਤਾ ਤੈਨੂੰ ਸਾਲਾ ਬਣਾ
ਨਾ
ਨਾ ਨਾ ਮੈਂ ਬੈਠਾ
ਲਾਂਗੇ।
ਨਾ, ਹੁਣ ਨਹੀਂ, ਹੁਣ ਨਹੀਂ
ਯਾਰ, ਮੈਂ ਮਾਸ
ਹਾਂ, ਤੈਨੂੰ
ਮਾਰਦਾ, ਹੁਣ ਨਹੀਂ।
ਖਾ ਜੂ ਇਹਦਾ
ਦੱਸਤੀ।
ਹਾਂ ਹੁਣ ਨਹੀਂ,
ਹਾਂ
ਤੁਹਾਡੇ, ਤੁਸੀਂ ਪਹਿਲਾਂ ਇਹਦੇ ਨਾਲੋਂ ਮੈਨੂੰ
ਕੁੜੀ ਕਹਿੰਦੀ ਅੰਦਰ ਬਾੜ ਬਾੜ ਕੁੱਟਦਾ ਮੈਨੂੰ, ਕਹ ਸਾਲਾ ਲੱਗਦਾ।
ਹਾਂ
ਦੇਖ ਆਪਣੀ ਸਕੀਰੀ ਪੈਂਦੀ ਆ ਵਿਚੋਲਾ ਵੀ ਆ, ਮੈਂ
ਨਹੀਂ ਹੁਣ ਨਹੀਂ।
ਹਾਂ
ਪਾਲੇ ਨਾਲੋਂ ਪਹਿਲਾਂ ਤੁਸੀਂ ਹੋ ਮੈਨੂੰ, ਮੈਂ ਕੁੜੀ ਦਾ ਪੱਖ ਕਰੂੰ ਇਹਦਾ ਕਿਉਂ ਕਰੂੰ?
ਹਾਂ
ਤੂੰ ਤਾਂ ਬਹੁਤ ਕਰਦਾ ਪੱਖ, ਦੇਖੀ
ਹਾਂ
ਵਾਹ ਓਏ ਤੇਰੇ,
ਖੜੇ ਆ।
ਇਹ 12 ਵਜੇ ਤੱਕ ਘਰੇ ਨਹੀਂ ਆਉਂਦਾ, ਸਾਰੀ ਦਿਹਾੜੀ ਇਹ ਫਿਰਦਾ ਰਹਿੰਦਾ, ਮੈਂ
ਹਾਂ।
ਮੈਂ ਜਦ ਜਿੰਨਾ ਚਿਰ ਜਾਉਣਾ, ਮੈਂ ਕੁੜੀ ਦੇ ਉੱਤੇ ਰੱਖੂੰ ਬਸ।
ਮੋਟਰਸਾਈਕਲ ਚੱਕ ਲਿਆ, ਇੱਧਰ ਵਾ ਗਿਆ, ਇੱਧਰ ਵਾ ਗਿਆ।
ਮੈਂ ਯਾਰ ਸਿਰ ਤੇ ਹੱਥ ਛੱਡ
ਯਾਰ ਕਿਉਂ ਭਕਾਈ ਮਰੀ ਜਾਂਦੇ ਹੋਏ?
ਓਏ ਬਹਿ ਜਾ ਪ੍ਰੀਤਮਾ, ਕਈ
ਯਾਰ
ਓਏ ਆਦਤ ਕੀ ਹੈ ਚੰਦ ਵੀ ਇਹ
ਆਦਤੀ ਇਹ ਜਾਂਦਾ ਭਕਾਈ ਮਾਰਦਾ ਹੈ।
ਗੱਲ ਮੈਂ
ਭਰਾਵਾ ਬੋਲਦਾ ਰਹਿੰਦਾ ਗਲਤ ਫਲਤ।
ਯਾਰ ਤੂੰ ਗੱਲ ਕਰ ਲੈ ਇਹਦੇ ਨਾਲ, ਮੈਥੋਂ
ਕਈ
ਹਾਂ,
ਵੱਡੀ।
ਵਾਰੀ ਮੈਂ ਗੱਲ ਅੱਧੀ ਕਰ ਜਾਣਾ ਢਵਾ, ਮੈਂ ਸਿਰ ਤੇ
ਢਾਬਾ ਇਹ ਛਿਰ ਚ ਮਾਰੂ ਤੇਰੇ ਨਾਲ ਦੀ ਨਾਲ ਢਾਬਾ ਹੱਥ ਦੂ।
ਉਹ ਤਾਂ ਮੈਨੂੰ ਪਤਾ ਪਾਲਾ ਬੈਲੀ ਆ, ਬੈਲੀ ਬੈਲੀ ਹੁਣੀ ਆਇਆ ਜੇ ਕਾਇਦ ਕਾਇਦ ਹੋ ਗਈ ਤੈਨੂੰ
ਹਾਂ
ਇਹ ਕਾਹਦੇ ਕੇਸ ਚ ਹੋਈ
ਹਾਂ।
ਹੈ ਇਹ ਤੂੰ ਜਵਾਕ ਨੇ ਰਾਤ ਸੀ ਕਿਸੇ ਦਾ ਹੋਰ ਭੈਣ ਦੀ ਫੁੱਦੀ ਕੀ ਕਤਲ ਕਰਿਆ, ਬੰਦ ਕੱਢੀ ਜਾਂ ਡੱਕਾ ਬਲਾਤ ਕਰਦਾ ਪਿਆ।
ਸੀ? ਕਾਹਦੇ ਕੇਸ ਚ ਹੋਈ ਸੀ? ਹੂੰ। ਅੱਛਾ, ਐਵੇਂ ਮਰੀ ਜਾਂਦਾ। ਚੰਗਾ ਚੰਗਾ ਬੋਲ।
ਹਾਂ ਬਾਈ ਜੀ ਬਾਲੇ ਆ ਬਾਲੇ ਬਾਲੇ ਹੁਣੀ ਆਇਆ।
ਹਾਂ।
ਹਾਂ ਗਮਦੂਰ ਵੀ ਤੂੰ ਐ ਲਾ ਲਾ 3 ਮਹੀਨੇ ਦਾ ਗਮਦੂਰ ਹੀ ਲਾਇਆ।
ਹੂੰ।
ਹੋਰ
ਇਹ ਤੇ ਮਾਨਹਾਨੀ ਦਾ ਪੈ ਗਿਆ ਸੀ, ਬੋਲਦੇ ਦਿੰਦਾ ਫੜਿਆ ਗਿਆ ਸੀ, ਕੈਮਰੇ ਚ ਆ ਗਿਆ। ਹਾਂ ਬੈਲੀ ਪੂਰੇ ਨੇ ਵੀ ਲੌੜਾ ਪਰਵਾਹ ਨਾ ਮੰਨ ਭਾਈ, ਮੇਰੀ ਦਾਬ ਬਾਲੀ ਆ।
ਠੀਕ ਹੈ, ਠੀਕ ਹੈ, ਠੀਕ। ਉਹ ਕੋਈ ਨਾ, ਤੂੰ ਗੱਲ ਕਰ ਯਾਰ।
ਮੈਂ ਇਹਨੂੰ
ਗੱਲ ਕਰ ਲਾ ਬਾਬੇ।
ਬਾ ਗੱਲ ਹੋ ਗਈ ਫਿਰ, ਕਹਿ ਤਾ ਹੁਣ ਇਹ ਕਹਿੰਦਾ ਇਦੋਂ ਬਾਅਦ ਨਹੀਂ ਉਹ ਕਰਦਾ।
ਸਮਝਾਤਾ ਸਾਰਾ ਭਾਈ। ਹਾਂ ਇਹ ਕਹਿੰਦਾ ਮੈਂ ਨਹੀਂ ਬੋਲਦਾ। ਮੈਂ ਕਿਹਾ ਭਾਈ ਇਹਨਾਂ ਦਾ ਸੁਭਾਅ ਭੈੜਾ, ਪਰੀ ਸੋਣਾ ਨਹੀਂ ਪਰ ਲੌੜੇ ਦੇ ਸੱਟ ਮਾਰੇ ਕਿ ਨਹੀਂ।
ਹੂੰ
ਉਹ ਗੱਲ ਕਰਦਾ, ਮੈਂ ਕਿਹਾ ਤੁਹਾਡਾ ਸੁਭਾਅ ਬਾਲਾ ਅਰਬਾ, ਮੈਨੂੰ ਕਿਹਾ ਸੱਟ ਮਾਰਨਗੇ।
ਹੈਗੀ ਇੱਥੇ ਬੈਠੇ ਪਿੰਡ ਸੀਲ ਕਰ ਦਈਏ, ਦੇਖਣੀ ਆ ਫਿਰ ਪਹੁੰਚ।
ਉਹ ਭੈਣ ਦੇ ਲੰਨਾ,
ਉਹ ਚ ਦੇਖਣੀਆਂ ਤਾਂ ਦੇਖ ਲਾ,
ਹਾਂ
ਉਹ ਭੈਣ ਦੇ ਲੰਨਾ।
ਕਿਉਂ ਬਾਬਾ ਯਾਰ ਭਕਾਈ ਮਰਵਾਈ ਜਾਂਦਾ ਤੂੰ?
ਗਲੀਆਂ ਸੁੰਨੀਆਂ ਹੋ ਰਹੀਆਂ, ਟਰੈਕ ਮਾੜੇ ਆ।
ਓਏ ਯਾਰ ਮੈਂ ਗਿਆ ਡਰਦੇ ਬੁੜੀਆਂ ਤੋਂ ਛੱਡੀਆਂ ਚੁੱਲ੍ਹੇ ਕੋਲੇ ਲਿਆ ਕੇ ਸਿਰ ਦੇ ਕਿਉਂ ਲੌੜਾ ਇਹਨਾਂ ਕੋਲੇ ਕਿਉਂ ਐਵੇਂ।
ਹਾਂ ਕਿਉਂ ਕਿਉਂ ਛੱਡਣ ਉਹ ਜਿਹੜਾ ਪਿੰਡ ਬਾਹਰ ਨਿਕਲ ਨਿਕਲ ਦੇਖਦਾ ਸੀ ਵੀ ਬੰਦੇ ਪਹੁੰਚ ਗਏ।
ਓਏ ਯਾਰ ਮੈਂ ਜਾਣਦਾ
ਵੀ ਪਹੁੰਚ ਗਏ ਜੱਟ ਬਾਂਦਰਾਂ ਵਾਲੇ,
ਹਾਂ ਗਲੀਆਂ ਸੁੰਨੀਆਂ ਕਰਾਤੀਆਂ।
ਇਹ ਤਾਂ ਜਦੋਂ ਆਪਾਂ ਆਏ ਸੀ ਇਹ ਮੰਜੇ ਥੱਲੇ ਵੜ ਗਿਆ ਸੀ, ਆਪਾਂ ਨੂੰ
ਬੁੜੀਆਂ ਕੌਲਿਆਂ ਨਾਲ
ਹਾਂ
ਦੇਖ ਕੇ,
ਲੱਗ ਲੱਗ ਦੇਖਦੀਆਂ ਸੀ।
ਆ ਬੰਤ
ਹਾਂ
ਆਪਾਂ ਨੂੰ ਦੇਖ ਕੇ ਮੰਜੇ ਥੱਲੇ ਵੜਿਆ ਸੀ ਇਹ।
ਜਿਹੜਾ ਸਿਆਣਾ ਸਿਆਣਾ ਬਣਿਆ ਫਿਰਦਾ ਨਾ, ਸ਼ੌਰ ਚ ਕੁੱਤੀ ਲੈਂਦੀ ਫੜਿਆ ਗਿਆ, ਉਹ ਕਰੀਏ ਨਾ ਕੋਈ ਕੇਤ ਪਏ ਗਧੇ ਨਾਲ ਨਾ ਹੋਵੇ ਬਾਹਲਾ ਸਿਆਣਾ।
ਹੂੰ।
ਜੇ ਪਤਾ ਲੱਗ ਗਿਆ ਵੀ ਬੰਤ ਹੋਰੀ ਪਹੁੰਚ ਗਏ ਬਾਂਦਰਾਂ ਵਾਲੇ।
ਹਾਂ ਹਾਂ ਮੰਨ ਗਏ ਬਾਹਲੇ ਬਾਹਲੇ ਬੈਲੀ।
ਹਾਂ,
ਹਾਂ
ਹਾਂ
ਆਹ ਗੱਲ ਸੱਚੀ ਹੈ ਬਾਪੂ।
ਮੰਜੇ ਥੱਲੇ ਵੜ ਗਿਆ ਸੀ ਇਹ।
ਤੇਰੇ ਵਾਂਗੂ ਮੰਜੇ ਥੱਲੇ ਨਹੀਂ ਵੜਦੇ।
ਤੇ ਉਹ ਆਪਣਾ ਬੰਤ, ਆਪਣਾ ਸਰਦਾਰ ਬੰਤ ਸਿੰਘ, ਉਹ ਸ਼ੌਰ ਚ ਕੁੱਤੀ ਵਾਲੀ ਗੱਲ ਕਿਵੇਂ ਹੋਈ?
ਹਾਂ ਕੀ ਪੱਕ ਭੈਣ ਜਾਈ ਨੇ।
ਉਹ ਗੱਲ ਕਰ ਲੈ ਤੂੰ ਮਾਰਤੀ ਡਾਂਗ ਨਾਲ ਹਨਾ,
ਉਹ ਕੁੱਤੀ ਸੂਈ ਸੀ ਉੱਥੇ, ਹਲਕ ਗਈ ਸੀ, ਉਹ ਮਾਰਤੀ।
ਹਲਕੀ ਨਹੀਂ ਸੀ ਮੈਨੂੰ ਲੱਗਦਾ ਤੂੰ ਮਾਰੀ ਹਨਾ। ਆ ਵੇਖ ਐ ਭੜਕਾਉਂਦਾ ਆ,
ਹਾਂ
ਹੂੰ।
ਇਹ ਗੱਲਾਂ ਹੁੰਦੀਆਂ, ਇਹਨੂੰ ਸਮਝਾਇਆ ਮੈਂ ਕਿਹਾ ਪਹਿਲੀ ਬਾਹਲਾ ਬਾਹਲੇ ਬਾਹਲੇ ਇਸ ਗੱਲੋਂ।
ਹਾਂ ਅਸੀਂ ਘਾਲ ਨਹੀਂ ਕਰਦੇ ਮਾਰਨ ਲੱਗੇ।
ਤੂੰ ਤਾਂ ਬਾਬਾ ਇਹਨਾਂ ਦੀ ਜੜ ਜਾਣਦਾ ਹਾਂ।
ਲੈ ਮੈਂ ਸਾਰੇ ਜਾਣਦਾ।
ਹੂੰ
ਓਏ ਐਂ ਡੱਕੇ ਗੋਲੀਆਂ ਟੰਬਾ ਮਾਰਨ ਸਿਰ ਪਾੜ ਦੇਣ, ਡਰਦਾ ਤਾਂ ਮੈਂ ਤਾਂ
ਹੂੰ ਹੂੰ
ਆ ਚੱਲ ਗਏ ਫਿਰ ਪ੍ਰੀਤਮਾ,
ਤੂੰ ਗੱਲ ਨਮੇੜੇ ਲਾ ਚੱਲੀਏ।
ਬਸ ਗੱਲ ਨਿਬੜ ਗਈ।
ਬਸ ਨਿਬੜ ਗਈ ਗੱਲ।
ਮੈਂ ਆਹ ਆ ਸਮਝਾ ਤੈਨੂੰ
ਉਹ ਆਲੂ ਪੱਟੇ ਦੀ ਮੱਕ ਮੁੱਕ ਵਜਾਉਣਾ, ਆਪਾਂ ਚੱਲੀਏ।
ਸਾਰਾ। ਮੈਂ
ਚੱਲਦੇ ਆ ਹੋਰ।
ਉਹ ਟਰੈਟ 4x4 ਕਹਿ ਕੇ ਉਹਨੂੰ ਕਹਿ ਦੇ
ਤੜਕੇ ਭਾਈ
ਹਾਂ
ਆਲੂ ਬੀਜ ਦੂ।
ਮੈਂ ਨਾਲ ਆਊਂ,
ਹੂੰ।
ਹੂੰ
ਕੁੜੀ ਦੀ ਲੈ ਕੇ ਆ, ਮੈਂ ਕੁੜੀ ਨੂੰ ਲਿਆਵਾਂਗੇ ਇੱਥੇ।
ਅੱਛਾ ਹੂੰ
ਮੈਂ ਨਾਲ ਆਊਂ ਤੜਕੇ ਤੇ ਮੇਰੀ ਭਰਜਾਈ ਨੂੰ ਤੇਰੇ ਘਰਦਿਆਂ ਨੂੰ ਕਹਿ ਦੀ ਵੀ ਕੱਲ੍ਹ ਨੂੰ ਆਊਗਾ ਭਾਈ ਚੰਦ ਲਊਗਾ, ਠੀਕ ਹੈ ਨਾ?
ਹਾਂ ਹਾਂ ਕੀ ਲਊਗਾ
ਓ
ਉਹ ਕੀ
ਕੀ?
ਯਾਰ ਵੀ ਮਤ
ਬੋਲਦਾ ਕੀ ਆ ਬੰਤ ਹੁਣੀ ਕਹਾਈ ਜਾਂਦਾ
ਕਿਉਂ ਯਾਰ?
ਓਏ
ਹਾਂ
ਤੇ ਆਵਾ ਗੁਰੀ ਅਸਲਾ
ਜ਼ਿੰਮੇਵਾਰੀ ਕਾਹਨੂੰ ਯਾਰ, ਜ਼ਿੰਮੇਵਾਰੀ ਲਊ, ਮੈਂ ਆਪੇ ਲਿਆਊਂ, ਠੀਕ ਆ ਨਾ?
ਹਾਂ ਹਾਂ
ਹੂੰ।
ਤੜਕੇ ਭਾਈ ਲਿਆ, ਮੈਂ ਚੱਲਾਂਗਾ।
ਹਾਂ ਕੱਲ ਨੂੰ ਨਾਲ ਲੈ ਕੇ ਆਈ।
ਹਾਂ, ਗੱਲ ਕਰ,
ਭਾਈ ਜੀ ਹੱਥ ਨਾਲ ਗਲਤੀ ਮੰਨ,
ਹਾਂ
ਗੱਲ ਕਰੋ, ਮੇਰੀ ਗੱਲ ਤਾਂ।
ਗਲਤੀ ਮੈਂ ਛਾਲਾ ਬਣਾ ਲੂੰ।
ਹਾਂ
ਗੱਲ ਨਿਬੜ ਗਿਆ, ਸਾਖ ਨਹੀਂ ਤੁਹਾਰੇ, ਸਾਖ ਨਹੀਂ ਹੋਣਾ, ਨਿਬੜ ਗਿਆ।
ਓਏ ਓਏ, ਉੱਥੇ ਜਾ ਕੇ ਕੁਝ ਕਹਿ ਨਾ ਦੇਣ। ਲੈ ਚੰਗਾ ਚੰਗਾ
ਭਾਈ ਹੱਥ ਨਾਲ
ਉਹ ਬਸ
ਚੰਗਾ ਬਾਪੂ, ਚੰਗਾ
ਛਾਲਾ
ਉਹ ਪੈਰੀ
ਯਾਰ,
ਪੈਰੀ ਹੱਥ ਨੂੰ ਲੱਗੀ ਆ ਸਾਡੇ
ਹੱਥ ਨੂੰ ਤਾਂ ਕੋਈ ਨਹੀਂ।
ਚੰਗਾ ਚੰਗਾ ਬਾਪੂ।
ਮੁੰਡਾ,
ਮਾਫੀ ਮਾਫੀ ਮੰਗ।
ਹਾਂ ਹਾਂ
ਬਾਇਆ ਬਾਇਆ
ਸਾਡੀ ਜਵਾਕ ਆ, ਪੈਰੀ ਹੱਥ ਨੂੰ ਤਾਂ ਕੀ ਆ, ਪਰ ਸੁਧਰ ਜਾ।
ਹਾਂ ਹਾਂ
ਨਿਬੜ ਗਿਆ, ਦੁਬਾਰੇ ਕੁੜੀ ਨਹੀਂ ਦੇਣੀ ਹੁਣ ਭਾਈ, ਮਾਫੀ ਮੰਗ ਲਈ, ਦੇਖ ਲੈ ਨੇ।
ਉਹ ਮਾਫੀ ਨੂੰ ਤਾਂ
ਹਾਂ,
ਨਾ ਮਾਫੀ ਨੂੰ ਕੀ ਆ, ਸਾਡਾ ਜਵਾਕ ਆ,
ਕੀ ਆ।
ਹਾਂ ਦੇਖ ਲੈ,
ਹਾਂ
ਆਪਦਾ ਮੁੰਡਾ ਸਾਡਾ।
ਪ੍ਰਾਹੁਣਾ ਪ੍ਰਾਹੁਣਾ ਤਰਾਉਣਾ ਵੇਚ ਚੁੰਜਾ, ਮੈਂ ਵੀ ਕਹਿੰਦਾ ਆਪਦੀ ਨੂੰਹ ਧੀ ਆ,
ਇਹਨੂੰ ਅਸੀਂ ਤਾਂ ਕਹਿੰਦੇ ਆ ਸੁਧਰ ਜਾ।
ਬੰਤ ਤਾਂ ਬਾ ਯਾਰ ਆਪਾਂ ਸੰਗ
ਉਹ ਕਹਾ ਇੱਥੇ
ਚੱਲ ਕੋਈ ਨਾ।
ਹੁੰਦੀ ਆ ਪ੍ਰਾਹੁਣਾ ਯਾਰ,
ਬਹਿ ਜਾ, ਭੈੜਾ ਲੱਗਦਾ।
ਆਪਦੇ ਘਰੇ ਲਿਆਵੇ, ਗੱਲ ਨਿਬੜ ਗਈ, ਠੀਕ ਆ ਨਾ?
ਇਹ ਤਾਂ ਹੈਗਾ ਚਗਲ।
ਹਾਂ
ਐਦੂ ਬਾਅਦ ਨਾ ਬੋਲੀ ਛਾਲਾ ਬਣਾ
ਨਾ, ਮੈਂ ਬੋਲਦਾ ਨਹੀਂ।
ਹਾਂ
ਤੂੰ ਤਾਂ ਗਊਆਂ ਵਰਗਾ ਮਾੜੇ ਪੀ ਕੇ ਕਈ ਵਾਰੀ ਉਹ ਮੈਂ ਕਹਿ ਦੂੰ ਇਹਨੂੰ ਕੋਈ ਨਹੀਂ।
ਇਹਨੂੰ ਸਮਝਾ।
ਨਾ, ਇਹ ਤੋਂ ਬਾਅਦ ਨਹੀਂ ਪੀਂਦਾ ਬਾਪੂ।
ਨਾ ਨਾ ਪੀਂਦੀ
ਹਾਂ
ਉਹ ਜੱਟ
ਨਹੀਂ,
ਚੰਗਾ ਰਹੇਗਾ।
ਚੰਦ ਮੇਰੀ ਗੱਲ ਸੁਣ ਚੰਦ,
ਹਾਂ, ਇਹ ਕੀ ਮੰਨ
ਇਹਨੂੰ ਮੰਨ ਪੀਂਦਾ
ਇਹ ਕੀ ਫੁੱਦੀ ਹੱਥ ਕਰੀ
ਯਾਰ, ਕਿਉਂ ਮੇਰੇ
ਨਹੀਂ, ਗੱਲ
ਜਾਂਦਾ
ਓਏ
ਸਹੁਰਿਆਂ ਕੋਲੇ?
ਕਰਦਾ ਵੀ ਸੌ ਸੌ ਮੰਗੂ ਸੌ।
ਮੇਰੀ ਗੱਲ, ਓਏ ਗੱਲ ਸੁਣ, ਪਕਾਈ ਮਰੀ ਨਾ।
ਦੇਖ ਸਾਰੀ ਦੁਨੀਆ ਪੀ, ਤੂੰ ਪੀਂਦਾ ਨਹੀਂ?
ਐਂ ਲਾਉਣਾ।
ਤੇ ਅਸੀਂ ਵੀ ਪੀਂਦੇ ਹੀ ਆ।
ਸਾਰੀ ਦੁਨੀਆ ਹੀ ਪੀਂਦੀ
ਯਾਰ ਪੀਣ ਨੂੰ ਅਸੀਂ ਕੀ ਕਹਿੰਦੇ, ਹੋਰ ਨਸ਼ਾ ਨਾ ਕਰੇ, ਦਾਰੂ ਪੀ ਲੈ, ਹਿਸਾਬ ਨਾਲ ਪੀ ਲੈ।
ਨਾ। ਇਹਨੂੰ ਆਖਿਆ, ਮੈਂ ਕਿਹਾ ਭਾਈ ਗੋਲੀ ਗੱਟਾ ਜਾਂ ਹੋਰ ਉਹ ਮਾੜੇ ਆ, ਦੇਖ ਜੇ ਕੋਈ ਆਪਦੀ ਘੁੱਟ ਦਾਰੂ ਜਾਂ ਕੋਈ ਭੁੱਕੀ ਦਾ ਚਮਚਾ ਖਾ ਲੂ ਕੁੜੀ ਇਹ ਤਾਂ ਕਿਆ
ਹਾਂ ਹਾਂ ਹਾਂ, ਘਰੇ ਬਹਿ ਕੇ ਪੀ ਲੈ। ਹਾਂ ਹਾਂ, ਗਲੀਆਂ ਚ।
ਕੁੜੀ ਕਹਿੰਦੀ ਪੀ ਕੇ ਗਲੀਆਂ 'ਚ ਲੜ ਘਰੇ ਮਾਰਦਾ।
ਐਦੂ ਬਾਅਦ ਨਾ ਕਰੀ ਨਾਲੇ
ਨਾ ਆਪਾਂ ਤਾਂ ਦਿਲ ਖਲਾਉਣ ਜੀ ਬਾਰੇ ਉਹ ਚਾਰ ਖਾਈ ਬੈਠੇ ਦੂਜੇ ਘਰੇ।
ਹਾਂ
ਉਹ ਕੋਈ ਦੱਸਣਾ ਤਾਂ ਨਹੀਂ ਬਸ ਐਦੂ ਬਾਅਦ ਨਹੀਂ।
ਹਾਂ
ਪਹਿਲਾਂ ਬਾਬਾ ਮੈਂ ਪੇਗ ਵੀ ਨਹੀਂ ਲਾਉਂਦਾ,
ਹਾਂ
ਹਾਂ,
ਸਹੁੰ ਖਾ ਗਿਆ, ਬਸ ਨਿਬੜ ਗਈ ਗੱਲ।
ਹਾਂ, ਚੱਲ ਗਏ ਪ੍ਰੀਤਮਾ।
ਚੱਲ ਉਹਨੂੰ ਸੀਰੀ ਨੂੰ ਵੀ ਭੇਜ ਕੇ ਦੂਜੇ ਆਲੂ ਵਜਾਉਣੇ ਆ,
ਚਲੋ।
ਹੋਰ ਅਸੀਂ ਤਾਂ ਆਲੂ
ਟਰੈਕਟਰ
ਕਿਹੜੇ ਆਲੂ ਜੋ।
ਉਹ ਦੂਜੀ ਕੁੜੀ ਆਪਣੀ
ਵਜਾਉਣੇ ਆ ਯਾਰ।
ਆ ਜਾਓ।
ਕਾਟੋ ਵਿਆਹ ਸੀ ਕਿ ਨਹੀਂ ਅਜੇ?
ਨਾ ਪਤਾ ਨਾ ਕਰਾਏਗਾ
ਮੈਂ ਕਰਾਉਂ ਛਾਕ ਚੰਗਾ, ਹੋਰ ਹੋਰ ਨਾ ਕਹੋ ਕਿਸੇ ਨੂੰ।
ਹੁਣ ਮੈਂ ਆਪ ਵਿਆਹ ਕੇ ਜਾਊਂ।
ਹਾਂ, ਅਸੀਂ ਤਾਂ ਇੱਕ ਤੂੰ ਰੱਜ ਲੈ ਜਿਹੜਾ ਤੂੰ
ਉਹ ਨਹੀਂ ਗੱਲ ਕਰਨਾ
ਚੰਗਾ ਬਾਪੂ ਜੀ, ਕੱਲ ਨੂੰ ਲੈ ਕੇ ਆਵਾਂਗੇ ਫਿਰ ਅਸੀਂ।
ਕਰਾਇਆ।
ਮੇਰੇ ਹੱਥ 'ਚ ਮੁੰਡਾ ਜੈ ਜੱਟ ਵਾਲੀ
ਓਏ ਅਸੀਂ ਤਾਂ ਰੱਜੇ ਆ ਭਰਾਵਾ।
ਆ ਜਾ ਯਾਰ,
ਮੰਨ ਜਾ ਗੱਲ, ਇਹਦੀ ਭੂਆ ਦਾ ਪੁੱਤੀ ਆ।
ਆਹ ਮੰਨ ਜਾ ਨਾ, ਸਾਨੂੰ ਤਾਂ ਲੋੜ ਨਹੀਂ।
ਉਹ ਕੰਜਰ ਦੇ ਬੰਦੇ ਵਰਤਣ ਵਾਲੇ ਮਿਲ ਜੇ, ਜੁੱਤੇ ਕੀ ਭਾਲਦਾ
ਹਾਂ ਜਿਹੇ ਜਾਏ ਉਹੇ ਉਹ ਹੋਣਗੇ।
ਚੰਗਾ, ਮੈਂ ਕਿਵੇਂ ਹੁਣ ਬਾਪੂ ਜੀ ਉਹੀ ਤੁਹਾਡੇ
ਹਾਂ ਹਾਂ,
ਕੋਈ ਗੱਲ
ਸਾਹਮਣੇ ਆ।
ਕੰਜਰੇ ਦੀਦਾ ਹੈ ਨਹੀਂ ਤੈਨੂੰ।
ਤੂੰ ਇੱਕ ਮੈਂ ਤੈਨੂੰ ਦੱਸਦਾ
ਤੋਰ ਟਰੈਕਟਰ ਗਮਦੂਰ
ਹੂੰ
ਗੱਲ, ਹੋਰ ਵੀ ਬੰਦੇ ਮੈਂ ਦੇਖਿਆ
ਚੱਲ ਚੱਲੀਏ।
ਅੱਛਾ,
ਪਰਾਉਣਾ ਧਰਾਉਣਾ ਕਦੇ ਗਲਤੀ ਨਹੀਂ ਮੰਨਦਾ ਨੇ ਬੰਦਾ ਫਿਰ ਵੀ
ਹਾਂ
ਮੰਨੇ ਕਿਵੇਂ ਨਾ ਗਲਤੀ, ਪਾਵਰ ਆ ਨਾ ਚੱਲਦਾ ਜੱਟਾਂ ਦਾ।
ਉਹ ਲੌੜਾ ਤੁਹਾਡੇ ਕੋਲੇ ਮੈਂ
ਹਾਂ
ਬੁੱਧੀ ਦੇ ਬਾਂਦਰ ਵਾਲੇ ਵੱਜਦੇ ਨੰਬਰਦਾਰ, ਕਿਤੇ
ਹਾਂ, ਗੱਲਾਂ
ਜਾਣਦਾ
ਭੁਲੇਖੇ ਚ ਰਹਿ ਜੇ।
ਕਰਦਾ ਤੂੰ।
ਚੰਗੀ ਤਰ੍ਹਾਂ ਜਾਣਦਾ ਬਾਈ।
ਹਾਂ
ਹਾਂ,
ਹਾਂ, ਮੈਂ ਇਹਨੂੰ ਆਖਿਆ ਮੈਂ ਬੰਦੇ ਕਤਲ ਗਏ ਨੇ
ਲਾਵੇ ਕਿਵੇਂ ਨਾ ਪੈਰੀ ਹੱਥ।
ਹਾਂ, ਕੱਢ ਗਲੀ ਚ ਕੋਈ ਬਾਹਰ ਆ,
ਫਿਰ ਬਾਈ
ਹਾਂ
ਐਂ ਤਾਂ ਦੇਖ ਲਾਏ ਕਾਤੇ ਆ।
ਦੇ
ਹਾਂ
ਟਰੈਕਟਰਾਂ ਤੇ ਆਏ ਆ।
ਅੱਛਾ ਟਰੈਕਟ ਤੇ ਆਏ ਹੋ
ਹਾਂ, ਇਹ
ਹਾਂ,
ਵੱਡੇ
ਘਬਰਾਹਟ ਕਰ ਗਿਆ ਖੇਤੋਂ ਚੱਲ, ਕਹਿੰਦਾ ਪ੍ਰੀਤਮ ਕਹਿੰਦਾ
ਇਹ ਤਾਂ ਦੋ ਤੇ ਆਏ ਆ
ਅੱਛਾ
ਅੱਜ ਪਾਸਾ ਕਰਕੇ ਆਵਾਂਗੇ।
ਬਾਬਾ ਓਏ,
ਦੋ ਲਈ ਫਿਰਦੇ ਹੋ
ਹੋਰ
ਤੀਜਾ ਆਲੂ ਬੀਜਣ ਲਾ ਰੱਖਿਆ 4x4,
ਖੇਤੋਂ ਬਹੁਤੇ ਮੋਹਦੇ ਤੁਰੇ ਆ। ਖੇਤੋਂ ਬਹੁਤੇ ਮੋਹਦੇ ਆਏ ਆ।
ਐਂ ਕਰ ਫਿਰ ਐਂ ਕਰੋ ਯਾਰ, ਜੇ ਟਾਈਮ ਹੈਗਾ ਇਹਦਾ ਹਰੇ ਦਾ ਕਿਹੜੀ ਬੀਜ ਦੋ।
ਕਮਾਈਆਂ ਕਰੀਆਂ ਨੇ।
ਉਹ ਸਾਡੇ ਕੋਲ ਟਾਈਮ ਹੈ ਨਹੀਂ।
ਜੇ ਕੋਲ ਟਾਈਮ ਹੈਗਾ ਬੀਜ
ਹਾਂ,
ਅੱਛਾ
ਦਾ ਹਰੇ ਦਾ।
ਆਲੂ ਪੱਟੇ ਮੱਕੀ
ਹਾਂ
ਚੱਲ ਚੰਗਾ ਫਿਰ, ਜੀ ਆਇਆਂ ਨੂੰ ਭਾਈ।
ਬੀਜਣੀ ਐ।
ਹੈਂ
ਸਹੁਰੇ ਕੰਮ ਕਰਦੇ ਹੀ ਹੁੰਦੇ ਆ।
ਚੰਗਾ ਚੰਗਾ,
ਚੰਗਾ ਬਾਈ ਗਮਦੂਰ, ਆ ਜਾਓ ਫਿਰ।
ਚੰਗਾ।
ਹੈਂ ਟਾਈਮ ਨਾਲ ਜਾ ਕੇ ਟੈਲੀਫੋਨ ਕਰ, ਐਡੂ ਬਾਅਦ ਨਹੀਂ ਬੋਲਣਾ ਓਏ।
ਹਾਂ ਇਹਨੂੰ ਸਮਝਾ ਦੀ ਹੁਣ।
ਨਾ ਨਹੀਂ ਬੋਲਦਾ ਹੁਣ ਨਹੀਂ।
ਹਾਂ
ਆ ਜਾ ਮਰਨ ਦੇ ਪਰੇ ਕਿਆ ਯਾਰ, ਭੈਣ ਦਾ ਤੂੰ ਬਾਗ ਜਾ।
ਚਲ ਆਇਆ ਚੱਲ ਗਏ ਪ੍ਰੀਤਮਾ।
ਚੱਲ ਓਏ,
ਚੰਗਾ ਭਾਈ, ਸਤਿ ਸ੍ਰੀ ਅਕਾਲ ਜੀ
ਚੰਗਾ
ਚੰਗਾ
ਆਇਆਂ ਨੂੰ।
ਚੰਗਾ।
ਚਾਚਾ ਜੀ।
ਉਹ ਗੋਲੀਆਂ ਹੈ ਉਹਨਾਂ ਨਾ ਸੁਣੀਆਂ,
ਹਾਂ
ਉਹ ਛੁੰਨੀਆਂ
ਪਤਾ ਨਾ
ਆਏ ਹੁੰਦਾ
ਤਾਂ ਕਿਹੜੀਆਂ
ਬੰਤਰ ਹੀ ਆਏ ਆ ਬਾਂਦਰ ਵਾਲੇ।
ਫੌਜੀ ਦਾ ਦਬਕਾ ਮੰਨਦਾ ਲਾ ਲੈ ਨਾ ਮੂਰੇ।
ਹਾਂ,
ਲੌੜਾ ਦਬਕਾ ਮੰਜੇ ਥੱਲੇ ਤਾਂ ਬੜੀ ਜਾਂਦਾ
ਚੱਲ ਗਮਦੂਰ
ਆਇਆ ਯਾਰ ਪ੍ਰੀਤਮਾ।
ਓਏ ਉਹ ਤਾਂ ਮੈਂ ਰਾਫਲ ਚੱਕਦਾ ਸੀ,
ਮੁੰਡੇ ਨੂੰ ਬੜਾ ਯਾਰ ਐ ਫਿਰ ਮੈਨੂੰ
ਮੈਂ ਮਗਰਿਆੜ ਤੇ ਬੈਠਾ ਨਾ ਮੂਰੇ ਹੀ
ਉਹ ਯਾਰ ਮੈਨੂੰ ਭੁਲੇਖਾ ਪੈ ਗਿਆ ਵੀ
ਓਏ ਉੱਥੇ ਮਗਰਾਟ ਤੇ ਬਹਿ ਜਾ।
ਬਸ ਹੋਏ ਹੈ ਨਹੀਂ ਤੂੰ
ਚੱਲ ਫਿਰ।
ਚੰਗਾ ਯਾਰ, ਪਰਮਾਤਮਾ ਤੁਹਾਨੂੰ ਵਾਧਾ ਕਰੇ।
ਹੋਰ
ਐ ਕੋਦਾ ਬੱਦੋ ਕਰ ਡਰੀ ਜੰਨੇ ਯਾਰ ਤੂੰ ਉਹੀ ਗੱਲ।
ਖੜਾ ਟੁੱਟ ਗਿਆ ਭੈਣ ਦੇ ਲੰਨ ਦਾ, ਮੱਥਾ ਟੇਕ ਲਿਆ।
ਹਾਂ
ਰੌਂਦ ਕੱਢ ਲੈ ਮੈਗਜ਼ੀਨ ਚ, ਹੁਣ ਨਾ ਖਾਲੀ
ਆ ਜਾ।
ਓਏ ਆ ਜਾ ਆ ਜਾ, ਹੁਣ
ਕਰਦੇ ਮੈਂ ਚੱਲ ਵਾਲੀ
ਮੈਗਜ਼ੀਨ ਚੋਂ ਕੱਢ ਲਾ
ਨਾ ਘਬਰਾ।
ਟਰੈਕ ਤੇ ਆਉਂਦਾ।
ਐਸੇ ਨਾ ਮਾਰਿਓ
ਓਏ ਤੂੰ ਭਾਗ ਜਾ,
ਬਾ ਜਾ ਓਏ ਸਾਲੇ ਓਏ ਡੱਕਾ ਨਹੀਂ ਮੈਂ ਪੱਦ ਕੱਢੀ।
ਨਾ, ਮੈਗਜ਼ੀਨ ਲੈ ਲਓ ਕਿਤੇ ਸਾਥੋਂ, ਨਾਲੇ ਕੁੜੀ ਦੀ ਬੁੰਡ ਰੋਜ਼।
ਚੱਲ ਗਿਆ।
ਰੌਂਦ ਕੱਢ ਲੈ ਕੋਈ ਗਮਦੂਰਾ, ਥੋੜੇ
ਹਾਂ
ਆਏ ਕਿਹੜਾ
ਪਾਏ ਹੋਏ ਸੀ ਮੈਗਜ਼ੀਨ ਚ।
ਹਾਂ,
ਹਲੋ ਐਸੇ ਮਾਰਿਓ
ਉਹ ਉਹ ਖਾਂ ਨੂੰ ਬਹਿ ਜਾ।
ਬੁੱਧੀ ਤੇ ਆ
ਆ ਜਾ ਯਾਰ, ਟਾਈਮ ਕੁੱਟਿਆ ਕਰਾਂਗੇ, ਕਹਿ ਦੇ
ਆਨੂੰ ਮਰੀ ਜਾਂਦਾ ਸਾਲਾ
ਓ ਤੁਸੀਂ
ਕਹਿ ਦੇ।
ਯਾਰ, ਐਂ ਕੁੱਟਾਂਗੇ ਜਿਹੜਾ ਫੜਨਾ ਫੜ ਲਿਓ ਦੂਜੇ ਨੂੰ।
ਟਿਕਣਾ ਕਿ ਨਹੀਂ?
ਹਾਂ
ਆ ਗਿਆ ਫਿਰ,
ਓਏ ਬਾਗ ਜਾਈ ਓ
ਆ ਚਲੋ
ਆ ਗਿਆ।
ਅੱਛਾ ਹੱਸਦਾ ਤੇਰੇ ਨਾਲ ਹੱਸਦਾ।
ਹਾਂ
ਹਾਂ
ਚੱਲ ਯਾਰ ਬੰਤ ਚੱਲੀਏ, ਤੋਰੇ ਤਾਂ ਹੈ ਹੀ ਚਗਲਾ
ਚੱਲ ਯਾਰ, ਆਹੋ ਇਹੀ ਕੰਮ ਕਰਾਉਂਦਾ ਸਾਰੇ।
ਸਮਝਾਤਾ ਮੁੰਡਾ ਸਮਝੀ ਚੰਗਾ ਰਹੋ।
ਨਾ ਸਮਝਾ ਫਿਰ ਦੂਜੂ ਸਮਝਾ ਦਿਆਂਗੇ, ਹੋਰ ਕੀ ਹੈ।
ਹਾਂ
ਚਲਾਇਆ ਨਹੀਂ ਕਦੇ ਇਹ।
ਤੋਰੀਆ ਤੋਰੀਆ।
ਆ ਜਾ ਆ ਜਾ, ਤੋਰੀਆ ਤੋਰੀਆ।
ਅੰਤਾਂ ਬੜਾ ਅਰਬ ਸਵਾ ਡਰਦੇ ਆ ਨਾ।
ਕੀ ਪਾਵਰ ਆ ਬਾਬਾ ਯਾਰ ਤੇਰੀ?
ਵਾਹ ਉਹ ਤੇਰੇ ਲਾਏ।
ਕਟਾ ਤਾਂ ਸੀ ਨਾ ਮੈਨੂੰ ਯਾਰ, ਉਹੀ ਗੱਲ ਕਰ।
ਉਹ ਮੰਜੇ ਥੱਲੇ।
ਇੱਕ ਤਾਂ ਤੂੰ ਕਰਦਾ ਪੁੱਠੀਆਂ ਸਿੱਧੀਆਂ ਗੱਲਾਂ, ਤੇ ਇੱਕ ਉਹਨਾਂ ਦੇ ਆਉਣ ਤੇ ਮੰਜੇ ਥੱਲੇ ਕਾਹਤੋਂ ਵੜਿਆ ਸੀ?
ਓਏ ਉਹ ਤਾਂ ਮੈਨੂੰ ਐਂ ਲੱਗਿਆ ਵੀ ਮੈਂ ਉੱਥੇ ਖੜਾ ਸੰਦੂਕ ਕੋਲੇ ਰਾਫਲ ਚੱਕਦਾ ਸੀ।
ਹਾਂ, ਪਹਿਲਾਂ ਭੈਣ ਦੀ ਵੀ ਤੇਰਾ ਬੰਦਾ ਉਹ ਜੰਟਾ ਆ ਗਿਆ ਬੰਦੇ ਲੈ ਕੇ।
ਉਹ ਜੰਟ ਵਾਲਾ ਕੰਮ ਧੰਦਾ ਉਹ।
ਇਹ ਤਾਂ ਬੰਦੇ
ਇੱਕ ਗੱਲ ਮੰਨ ਗਿਆ ਫੌਜੀ ਦਾ ਲਾਏ ਕਿ ਨਾ ਮੂਹਰੇ ਮੰਨਦਾ ਫਿਰ ਬਾਬੇ ਨੂੰ।
ਹਾਂ ਲਾਇਆ ਮੂਹਰੇ, ਆਪ ਗਏ ਆ ਮੂਹਰੇ ਕਦੇ ਲਾਤੇ?
ਆਪ ਤਾਂ ਵੱਟ ਕਰਕੇ ਪਤਾ ਉਹਨਾਂ ਨੂੰ ਮੇਰਾ ਸੁਭਾਅ ਹੋ ਲੋਟਾ। ਬਾ ਉਹ ਤੇਰੇ ਮੇਰਾ 20 20 ਬੰਦੇ ਨੇ ਚਾਰ ਜਣੇ ਸੀ।
ਇਹ ਬਾਬਾ ਕਤਲਾਂ ਕੁਤਲਾਂ ਚ ਆਇਆ ਕਿਉਂ ਮਰੀ ਜਾਂਦੇ ਆ ਕਤਲਾਂ ਕੁਤਲਾਂ ਚ?
ਹੈਂ, ਹਾਏ ਤਾਂ ਬੈਲੀ ਪੈਂਦੇ ਯਾਰ, ਹਾਏ ਤਾਂ ਬੈਲੀ ਦਾ ਗੱਲ ਮੰਨਣੀ ਪਊ, ਛੋਟੀ ਮਾਰ ਲੱਗੇ ਨਹੀਂ ਕੌਰ ਕਰਦੇ।
ਬੈਲੀ ਆ, ਹੱਥ ਛੋਟ ਹੈ
ਹੱਥ ਛੋਟੇ ਥੋੜਾ ਜਿਹਾ ਮੈਥੋਂ ਚਾਲੂ ਨੇ, ਮੇਰਾ ਸੁਭਾਅ ਬੜਾ ਮੰਨਦਾ ਫਿਰ ਲਾਏ ਮੂਰੇ ਭੈਣ ਦੇ ਲੰਨ ਲਿਆ ਸਾਕ ਨਹੀਂ ਹੋਣਾ ਕੁੜੀ ਲਿਆ ਕਿਹੜਾ ਮਿੰਟ ਪੱਲੇ ਨਾਲ ਕੰਮ।
ਤੇਰੇ ਤੋਂ ਕਿਹੜੇ ਚਾਲੂ ਹੋ ਜਰਾ, ਐ ਭਕਾਈ ਮਾਰਦਾ ਹੁੰਦਾ। ਮੂਹਰੇ ਲਾਤੇ ਤੂੰ। ਕੱਲ ਨੂੰ ਚੱਲੀਏ ਫਿਰ ਆਪਾਂ, ਪੱਕੀ ਗੱਲ ਹੈ?
ਕੱਲ ਨੂੰ ਮੈਂ ਚੱਲੂ ਨਾਲ ਤੇਰੇ, ਹੋਰ ਚੱਲਾਂਗੇ।
ਚੱਲ ਠੀਕ ਆ।
ਭੈਣ ਦਾ ਲੰਨਾ ਖੜਾ ਛੁੱਟਿਆ ਮਾਰ ਦਿੰਦੇ ਅੱਜ, ਮੇਰੇ ਕਰਕੇ ਬਚ ਗਿਆ।
ਚਾਹ ਚੂ ਪੀਣੀ ਹੈ? ਚਾਹ ਚੂ ਉਤਰ ਗਏ?
ਕੋਈ ਨਹੀਂ ਕਰਾ ਢੂਈ ਸਿੱਧੀ ਕਰ, ਕਾਲਜਾ ਕੰਬੀ ਜਾਂਦਾ ਸਾਲਾ ਚਾਹ ਦਾ।
ਹਾਂ, ਤੂੰ ਤਾਂ ਕਟਾਤਾ ਸੀ ਨਾ ਮੈਨੂੰ।
ਆਏ ਭੱਜ ਕੇ ਭੱਜਿਆ ਥੋੜੀ ਤੈਨੂੰ ਛੱਡ ਕੇ। ਬਾਹ ਉਹ ਤੇਰੇ ਤੇਰੇ ਬਰੋਬਰ ਖੜਿਆ ਮੂਹਰੇ ਗੱਲਾਂ, ਮੈਂ ਹੋਰ ਬੰਦਾ ਨਹੀਂ ਖੜਦਾ ਏ।
ਕਿੱਥੇ ਖੜ ਗਿਆ? ਮੈਂ ਉਹਨਾਂ ਨੂੰ ਪਹਿਲਾਂ ਮੱਥਾ ਟੇਕਿਆ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰੀ ਛਾਤੀ ਤੋਂ ਨਹੀਂ ਲੰਘੋ ਜੇ ਸਰਦਾਰ ਪਾਲਾ ਸਿੰਘ ਦੇ ਹੱਥ ਲਾਉਣਾ। ਵਾਹ ਓ ਤੇਰੇ।
ਸਰਦਾਰ ਪਾਲਾ।